ਮੇਰਾ ਨਾਮ ਸੁਮਨ ਆ। ਮੈਂ ਆਪਣੇ ਘਰਦਿਆਂ ਦੀ ਇਕੱਲੀ ਇਕੱਲੀ ਕੁੜੀ ਆ। ਮੇਰੇ ਤੋਂ ਇਲਾਵਾ ਘਰ ਵਿੱਚ ਇਕੱਲੀ ਮੇਰੀ ਮੰਮੀ ਆ, ਕਿਉਂਕਿ ਮੇਰੇ ਡੈਡੀ ਦੀ ਬਹੁਤ ਪਹਿਲਾਂ ਡੈਥ ਹੋ ਚੁੱਕੀ ਸੀ। ਉਦੋਂ ਮੈਂ ਕਾਫੀ ਛੋਟੀ ਸੀ ਜਦੋਂ ਡੈਡੀ ਦੀ ਡੈਥ ਹੋ ਗਈ ਸੀ ਅਤੇ ਮੈਨੂੰ ਮੇਰੀ ਮੰਮੀ ਨੇ ਹੀ ਪਾਲਿਆ। ਮੈਂ ਅਤੇ ਮੰਮੀ ਇੱਕ ਦੂਜੇ ਦਾ ਸਹਾਰਾ ਆ। ਮੈਂ ਆਪਣੀ ਮੰਮੀ ਨੂੰ ਆਪਣੀ ਜਾਨ ਤੋਂ ਵੀ ਜ਼ਿਆਦਾ ਪਿਆਰ ਕਰਦੀ ਹਾਂ। ਮੈਂ ਸਭ ਕੁਝ ਸਹਾਰ ਸਕਦੀ ਸੀ, ਪਰ ਆਪਣੀ ਮੰਮੀ ਦੀ ਬੇਇੱਜ਼ਤੀ ਕਦੇ ਵੀ ਨਹੀਂ ਬਰਦਾਸ਼ਤ ਕਰ ਸਕਦੀ ਸੀ, ਕਿਉਂਕਿ ਉਹਦੇ ਵਿੱਚ ਮੇਰੀ ਜਾਨ ਵੱਸਦੀ ਆ। ਮੰਮੀ ਨੇ ਅੱਜ ਤੱਕ ਮੈਨੂੰ ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦਿੱਤੀ। ਉਹਨੇ ਆਪਣੀ ਮੈਨੂੰ ਧੀ ਨਹੀਂ ਪੁੱਤ ਬਣਾ ਕੇ ਪਾਲਿਆ। ਉਹ ਚਾਹੁੰਦੀ ਤਾਂ ਉਸ ਟਾਈਮ ਦੂਜਾ ਵਿਆਹ ਕਰਵਾ ਸਕਦੀ ਸੀ, ਪਰ ਮੇਰੇ ਕਰਕੇ ਉਹਨੇ ਦੂਜਾ ਵਿਆਹ ਨਹੀਂ ਕਰਵਾਇਆ। ਮੰਮੀ ਨੂੰ ਦੂਜਾ ਵਿਆਹ ਕਰਵਾਉਣ ਲਈ ਸਾਰੇ ਫੋਰਸ ਕਰਦੇ ਸੀ, ਪਰ ਮੰਮੀ ਇਸ ਗੱਲ ਤੋਂ ਡਰਦੀ ਸੀ ਕਿ ਜੇ ਮੈਂ ਦੂਜਾ ਵਿਆਹ ਕਰਵਾ ਲਿਆ ਤਾਂ ਪਤਾ ਨਹੀਂ ਦੂਜਾ ਬੰਦਾ ਮੇਰੀ ਧੀ ਦਾ ਪਿਓ ਬਣ ਪਾਊਗਾ ਵੀ ਜਾਂ ਨਹੀਂ। ਇਸ ਕਰਕੇ ਮੇਰੇ ਉੱਤੇ ਮੰਮੀ ਦਾ ਬਹੁਤ ਵੱਡਾ ਅਹਿਸਾਨ ਸੀ, ਜੋ ਮੈਂ ਕਦੇ ਵੀ ਨਹੀਂ ਭੁੱਲ ਸਕਦੀ ਸੀ। ਉਹਨੇ ਮੇਰੇ ਕਰਕੇ ਆਪਣੀ ਜਵਾਨੀ ਦੀ ਉਮਰ ਇਕੱਲੇ ਹੀ ਬਿਤਾ ਦਿੱਤੀ। ਮੈਂ ਚਾਹੁੰਦੀ ਸੀ ਕਿ ਮੈਂ ਸਾਰੀਆਂ ਖੁਸ਼ੀਆਂ ਆਪਣੀ ਮਾਂ ਦੀ ਝੋਲੀ ਪਾਵਾਂ। ਔਖੇ ਟਾਈਮ ਵਿੱਚ ਮੇਰੀ ਮੰਮੀ ਦਾ ਸਾਥ ਕਿਸੇ ਨੇ ਵੀ ਨਹੀਂ ਦਿੱਤਾ। ਜਦੋਂ ਮੈਂ ਛੋਟੀ ਸੀ, ਮੇਰੇ ਚਾਚੇ ਤਾਏ ਵੀ ਉਸ ਟਾਈਮ ਮੰਮੀ ਤੋਂ ਕਿਨਾਰਾ ਕਰ ਗਏ ਸੀ। ਮੰਮੀ ਨੇ ਇਕੱਲੀ ਨੇ ਘਰ ਦਾ ਸਭ ਕੁਝ ਬਣਾਇਆ। ਮੈਂ ਹਮੇਸ਼ਾ ਤੋਂ ਸੋਚਿਆ ਸੀ ਕਿ ਮੈਂ ਪੁਲਿਸ ਵਿੱਚ ਭਰਤੀ ਹੋ ਕੇ ਮੰਮੀ ਦਾ ਨਾਮ ਰੌਸ਼ਨ ਕਰਨਾ ਆ। ਮੇਰਾ ਸ਼ੁਰੂ ਤੋਂ ਹੀ ਪੁਲਿਸ ਵਿੱਚ ਭਰਤੀ ਹੋਣ ਦਾ ਸੁਪਨਾ ਰਿਹਾ ਅਤੇ ਮੰਮੀ ਨੇ ਇਸ ਵਿੱਚ ਮੇਰਾ ਬਹੁਤ ਸਾਥ ਦਿੱਤਾ। ਮੰਮੀ ਨੇ ਮੈਨੂੰ ਵਧੀਆ ਸਕੂਲ ਵਿੱਚ ਪੜ੍ਹਾਈ ਕਰਾਈ। ਹੁਣ ਮੇਰੀ ਪਲੱਸ ਟੂ ਕੰਪਲੀਟ ਹੋ ਚੁੱਕੀ ਸੀ। ਮੇਰੇ ਨਾਨਕੇ ਮੇਰੇ ਮਾਮਾ ਮਾਮੀ ਬੜੇ ਚੰਗੇ ਆ, ਜੋ ਸਾਡਾ ਬੜਾ ਮੋਹ ਕਰਦੇ ਆ। ਉਹਨਾਂ ਦੀ ਇੱਕ ਮੁੰਡਾ ਅਤੇ ਇੱਕ ਕੁੜੀ ਆ। ਕੁੜੀ ਵੀ ਹੁਣ ਪਲੱਸ ਟੂ ਵਿੱਚ ਪੜ੍ਹਦੀ ਸੀ ਅਤੇ ਮੁੰਡਾ ਅਜੇ ਗਿਆਰ੍ਹਵੀਂ ਕਲਾਸ ਵਿੱਚ ਪੜ੍ਹਦਾ ਸੀ। ਮਾਮੇ ਹੁਣੀ ਕਈ ਵਾਰ ਕਹਿ ਦਿੰਦੇ ਸੀ ਕਿ ਤੂੰ ਆਈਲੈਟਸ ਕਰ ਲਾ, ਤੈਨੂੰ ਕੈਨੇਡਾ ਭੇਜ ਦਿੰਦੇ ਹਾਂ, ਅਸੀਂ ਪੈਸੇ ਲਗਾ ਦੇਵਾਂਗੇ, ਪਰ ਮੇਰਾ ਸੁਪਨਾ ਤਾਂ ਪੁਲਿਸ ਵਿੱਚ ਭਰਤੀ ਹੋਣ ਦਾ ਹੀ ਸੀ। ਅਤੇ ਮੈਂ ਮਾਮਾ ਜੀ ਨੂੰ ਕਹਿੰਦੀ ਸੀ ਕਿ ਮੈਂ ਤਾਂ ਅਫਸਰ ਬਣ ਕੇ ਤੁਹਾਡੇ 'ਤੇ ਰੋਅਬ ਮਾਰਿਆ ਕਰਨਾ। ਇਸ ਤਰ੍ਹਾਂ ਮਾਮਾ ਜੀ ਨੂੰ ਮੈਂ ਮਜ਼ਾਕ ਕਰਨ ਲੱਗ ਜਾਂਦੀ ਸੀ ਅਤੇ ਮਾਮਾ ਜੀ ਨੇ ਵੀ ਮੇਰਾ ਇਸ ਗੱਲ ਵਿੱਚ ਬਹੁਤ ਸਾਥ ਦਿੱਤਾ। ਮਾਮਾ ਜੀ ਕਹਿੰਦੇ, ਚਲੋ ਜੋ ਤੇਰਾ ਸੁਪਨਾ, ਅਸੀਂ ਤੇਰੇ ਨਾਲ ਹਾਂ। ਮੈਂ ਪਲੱਸ ਟੂ ਵਿੱਚ ਚੰਗੇ ਨੰਬਰ ਲੈ ਕੇ ਪਾਸ ਹੋ ਗਈ ਸੀ ਅਤੇ ਹੁਣ ਮੈਂ ਭਰਤੀ ਵੀ ਵੇਖਣ ਲੱਗ ਪਈ ਸੀ। ਮੇਰੀ ਹਾਈਟ ਕਾਫੀ ਸੀ, ਇਸ ਕਰਕੇ ਮੈਨੂੰ ਆਪਣੇ ਆਪ 'ਤੇ ਪੂਰਾ ਯਕੀਨ ਸੀ ਕਿ ਮੈਂ ਪੁਲਿਸ ਵਿੱਚ ਭਰਤੀ ਹੋ ਜਾਵਾਂਗੀ। ਮੈਂ ਪਲੱਸ ਟੂ ਤੋਂ ਬਾਅਦ ਸਪੀਕਿੰਗ ਵੀ ਕੀਤੀ ਅਤੇ ਮੈਂ ਪੁਲਿਸ ਦੇ ਫਾਰਮ ਭਰ ਦਿੱਤੇ ਅਤੇ ਮੈਂ ਪੁਲਿਸ ਦੀ ਟ੍ਰੇਨਿੰਗ ਵੀ ਲੈਣ ਲੱਗ ਪਈ। ਮੈਂ ਬਹੁਤ ਮਿਹਨਤ ਕੀਤੀ ਅਤੇ ਮੈਂ ਪੇਪਰ ਵਿੱਚੋਂ ਪਾਸ ਹੋ ਗਈ ਅਤੇ ਮੈਂ ਫਿਜ਼ੀਕਲ ਵਿੱਚੋਂ ਵੀ ਪਾਸ ਹੋ ਗਈ ਅਤੇ ਮੈਂ ਪੁਲਿਸ ਲਈ ਸਿਲੈਕਟ ਹੋ ਗਈ। ਇਸ ਗੱਲ ਦੀ ਸਾਰਿਆਂ ਨੂੰ ਬੜੀ ਖੁਸ਼ੀ ਸੀ। ਮੇਰੇ ਮਾਮੇ ਦੀ ਕੁੜੀ ਮੇਰੇ ਨਾਲ ਬਹੁਤ ਜੈਲਸੀ ਕਰਦੀ ਸੀ, ਪਰ ਮਾਮਾ ਮਾਮੀ ਮੇਰਾ ਬਹੁਤ ਜ਼ਿਆਦਾ ਕਰਦੇ ਸੀ। ਜਦੋਂ ਮੈਂ ਪੁਲਿਸ ਦੀ ਭਰਤੀ ਵਿੱਚ ਸਿਲੈਕਟ ਹੋ ਗਈ ਤਾਂ ਉਹਨੇ ਵੀ ਭਰਤੀ ਵੇਖੀ ਸੀ ਅਤੇ ਉਹ ਹਾਈਟ ਵਿੱਚੋਂ ਰਹਿ ਗਈ। ਪੇਪਰ ਤਾਂ ਉਹਨੇ ਵੀ ਕਲੀਅਰ ਕਰ ਲਿਆ ਸੀ। ਜਦੋਂ ਮੈਂ ਸਿਲੈਕਟ ਹੋ ਗਈ ਤਾਂ ਉਹ ਮੇਰੀ ਖੁਸ਼ੀ ਵਿੱਚ ਖੁਸ਼ ਨਾ ਹੋਵੇ। ਉਹ ਮੈਨੂੰ ਫੋਨ ਕਰਕੇ ਕਹਿਣ ਲੱਗੀ ਕਿ ਤੂੰ ਜ਼ਿਆਦਾ ਹਵਾ ਵਿੱਚ ਨਾ ਉੱਡ, ਮੈਨੂੰ ਹਵਾ ਵਿੱਚੋਂ ਪੰਛੀ ਲਾਹੁਣੇ ਆਉਂਦੇ ਆ, ਪਰ ਮੈਂ ਤਾਂ ਆਪ ਚਾਹੁੰਦੀ ਸੀ ਕਿ ਉਹ ਵੀ ਭਰਤੀ ਹੋ ਜਾਵੇ ਤੇ ਅਸੀਂ ਦੋਵੇਂ ਇਕੱਠੀਆਂ ਇੱਕ ਮਹਿਕਮੇ ਵਿੱਚ ਹੋ ਜਾਵਾਂਗੇ, ਪਰ ਪਤਾ ਨਹੀਂ ਉਹ ਮੇਰੇ ਨਾਲ ਖਿਝ ਰੱਖਦੀ ਸੀ ਤੇ ਇਸ ਗੱਲ ਬਾਰੇ ਸਭ ਨੂੰ ਪਤਾ ਸੀ। ਮਾਮੀ ਮੈਨੂੰ ਕਹਿ ਦਿੰਦੀ ਸੀ, ਤੂੰ ਇਹਦੀ ਗੱਲ ਤੇ ਧਿਆਨ ਨਾ ਦਿਆ ਕਰ, ਇਹ ਤਾਂ ਹੈਗੀ ਹੀ ਇਹੋ ਜਿਹੀ ਆ। ਮੈਂ ਉਹਨੂੰ ਕਿਹਾ ਸੀ ਕਿ ਅਗਲੀ ਵਾਰ ਤੂੰ ਫਿਰ ਟਰਾਈ ਕਰਕੇ ਵੇਖ ਲਵੀਂ, ਪਰ ਉਹ ਮੈਨੂੰ ਕਹਿੰਦੀ ਸੀ ਕਿ ਤੈਨੂੰ ਤਾਂ ਇਹ ਆ ਕਿ ਮੈਂ ਦੁਬਾਰਾ ਰਿਜੈਕਟ ਹੋ ਜਾਵਾਂ, ਜਦੋਂ ਇੱਕ ਵਾਰ ਉਹਨਾਂ ਨੇ ਮੈਨੂੰ ਹਾਈਟ ਵਿੱਚੋਂ ਕੱਢ ਦਿੱਤਾ ਦੁਬਾਰਾ ਕਿੱਦਾਂ ਰੱਖ ਲੈਣਗੇ, ਤੈਨੂੰ ਤਾਂ ਇਹ ਆ ਇਹਦੀ ਬੇਇੱਜ਼ਤੀ ਹੋ ਜਾਵੇ। ਇਸ ਤਰ੍ਹਾਂ ਉਹ ਮੈਨੂੰ ਬੋਲਣ ਲੱਗ ਜਾਂਦੀ ਸੀ। ਇੱਕ ਦਿਨ ਮੈਂ ਸੋਚਿਆ ਕਿ ਸਾਰਾ ਪਰਿਵਾਰ ਬੈਠ ਕੇ ਪਾਰਟੀ ਕਰਦੇ ਹਾਂ। ਮਾਮੇ ਹੁਣਾਂ ਨੇ ਮੇਰਾ ਬੜਾ ਸਾਥ ਦਿੱਤਾ ਸੀ। ਮੈਂ ਸੋਚਿਆ ਉਹਨਾਂ ਸਾਰਿਆਂ ਨਾਲ ਅਸੀਂ ਸਾਰਾ ਪਰਿਵਾਰ ਬੈਠ ਕੇ ਪਾਰਟੀ ਕਰਦੇ ਹਾਂ, ਪਰ ਮਾਮੇ ਦੀ ਕੁੜੀ ਨੇ ਮਾਮੀ ਨੂੰ ਕਹਿ ਦਿੱਤਾ ਕਿ ਮੈਂ ਉਹਦੀ ਪਾਰਟੀ 'ਤੇ ਨਹੀਂ ਜਾਣਾ। ਜਦੋਂ ਮੈਨੂੰ ਇਹ ਗੱਲ ਮੰਮੀ ਨੇ ਦੱਸੀ ਤਾਂ ਮੈਂ ਸੋਚਿਆ ਕਿ ਐਵੇਂ ਉਹਨਾਂ ਦੇ ਘਰ ਕਲੇਸ਼ ਪੈ ਜਾਣਾ, ਕਿਉਂਕਿ ਮਾਮੇ ਮਾਮੀ ਨੇ ਉਹਦੀ ਸੁਣਨੀ ਨਹੀਂ। ਇਸ ਕਰਕੇ ਮੈਂ ਪਾਰਟੀ ਲਈ ਮਨ੍ਹਾ ਕਰ ਦਿੱਤਾ। ਹੁਣ ਮੈਂ ਆਪਣੀ ਨੌਕਰੀ ਜੁਆਇਨ ਕਰ ਲਈ ਸੀ। ਮੰਮੀ ਬੜੀ ਖੁਸ਼ ਸੀ ਕਿਉਂਕਿ ਉਹ ਮੈਨੂੰ ਆਪਣੇ ਪੈਰਾਂ ਸਿਰ ਖੜ੍ਹੀ ਹੋਈ ਵੇਖਣਾ ਚਾਹੁੰਦੀ ਸੀ। ਮੰਮੀ ਮੈਨੂੰ ਕਹਿੰਦੀ ਸੀ ਕਿ ਤੂੰ ਮੇਰਾ ਪੁੱਤ ਬਣ ਕੇ ਮੈਨੂੰ ਵਿਖਾ ਦਿੱਤਾ, ਤੂੰ ਮੇਰਾ ਕਦੇ ਵੀ ਸਿਰ ਨੀਵਾਂ ਨਹੀਂ ਹੋਣ ਦਿੱਤਾ। ਜਦੋਂ ਮੰਮੀ ਇੰਨੀ ਗੱਲ ਕਹਿ ਦਿੰਦੀ ਤਾਂ ਮੇਰਾ ਹੌਸਲਾ ਹੋਰ ਵੱਧ ਜਾਂਦਾ, ਮੈਨੂੰ ਸਕੂਨ ਮਿਲ ਜਾਂਦਾ ਕਿ ਮੈਂ ਆਪਣੀ ਮਾਂ ਨੂੰ ਖੁਸ਼ੀ ਦਿੱਤੀ ਆ। ਮੇਰੇ ਲਈ ਆਪਣੀ ਖੁਸ਼ੀ ਨਾਲੋਂ ਵੱਧ ਉਹਦੀ ਖੁਸ਼ੀ ਮਾਇਨੇ ਰੱਖਦੀ ਸੀ। ਫਿਰ ਵੀ ਮੈਨੂੰ ਇੱਕ ਭਰਾ ਦੀ ਕਮੀ ਮਹਿਸੂਸ ਹੁੰਦੀ ਸੀ। ਮੈਂ ਚਾਹੁੰਦੀ ਸੀ ਕਿ ਮੇਰਾ ਭਰਾ ਹੋਵੇ ਤੇ ਮੈਂ ਵੀ ਆਪਣੇ ਭਰਾ ਦੇ ਰੱਖੜੀ ਬੰਨ੍ਹਾਂ। ਬੇਸ਼ੱਕ ਮੇਰੇ ਮਾਮੇ ਦਾ ਮੁੰਡਾ ਮੇਰਾ ਬੜਾ ਮੋਹ ਕਰਦਾ ਸੀ, ਉਹ ਮੈਨੂੰ ਆਪਣੀਆਂ ਸਕੀਆਂ ਭੈਣਾਂ ਵਾਂਗ ਸਮਝਦਾ ਸੀ, ਪਰ ਜਦੋਂ ਵੀ ਮੈਂ ਉਹਦੇ ਰੱਖੜੀ ਬੰਨ੍ਹਣ ਜਾਂਦੀ ਸੀ ਤਾਂ ਮੇਰੇ ਮਾਮੇ ਦੀ ਕੁੜੀ ਮੂੰਹ ਬਣਾ ਕੇ ਬਹਿ ਜਾਂਦੀ ਸੀ। ਇਸ ਕਰਕੇ ਮੇਰਾ ਉਹਦੇ ਰੱਖੜੀ ਬੰਨ੍ਹਣ ਜਾਣ ਨੂੰ ਦਿਲ ਨਹੀਂ ਕਰਦਾ ਸੀ, ਕਿਉਂਕਿ ਮੈਂ ਆਪਣੀ ਖੁਸ਼ੀ ਕਰਕੇ ਕਿਸੇ ਦੀ ਖੁਸ਼ੀ ਨਹੀਂ ਮਾਰਨਾ ਚਾਹੁੰਦੀ ਸੀ। ਇਸ ਕਰਕੇ ਮੈਂ ਰੱਖੜੀ ਵਾਲੇ ਦਿਨ ਉਹਨੂੰ ਬਹਾਨਾ ਮਾਰ ਦਿੰਦੀ ਸੀ, ਪਰ ਫਿਰ ਵੀ ਉਹ ਕਦੇ-ਕਦੇ ਆ ਕੇ ਆਪ ਰੱਖੜੀ ਬੰਨ੍ਹਾ ਜਾਂਦਾ ਸੀ। ਇਸ ਤਰ੍ਹਾਂ ਹੀ ਸਾਡਾ ਟਾਈਮ ਵਧੀਆ ਲੰਘੀ ਜਾਂਦਾ ਸੀ। ਮਾਮੇ ਦੀ ਕੁੜੀ ਹੁਣ ਕਾਲਜ ਵਿੱਚ ਪੜ੍ਹਨ ਲੱਗ ਗਈ ਸੀ। ਮਾਮਾ ਜੀ ਚਾਹੁੰਦੇ ਸੀ ਕਿ ਉਹ ਆਈਲੈਟਸ ਕਰਕੇ ਬਾਹਰ ਚਲੀ ਜਾਵੇ, ਪਰ ਉਹ ਬਾਹਰ ਨਹੀਂ ਜਾਣਾ ਚਾਹੁੰਦੀ ਸੀ। ਉਹ ਇੱਧਰ ਰਹਿ ਕੇ ਕੋਈ ਨੌਕਰੀ ਕਰਨਾ ਚਾਹੁੰਦੀ ਸੀ। ਉਹਨੂੰ ਇਹ ਹੁੰਦਾ ਸੀ ਕਿ ਮੈਂ ਇੱਥੇ ਰਹਿ ਕੇ ਸੁਮਨ ਨੂੰ ਜੈਲਸ ਫੀਲ ਕਰਾਵਾਂ। ਉਹਨੂੰ ਹਮੇਸ਼ਾ ਮੇਰਾ ਹੀ ਲੱਗਾ ਰਹਿੰਦਾ ਸੀ। ਪਤਾ ਨਹੀਂ ਕਿਉਂ ਮੇਰੇ 'ਤੇ ਉਹ ਇੰਨਾ ਲੱਗਦੀ ਸੀ। ਮੇਰੀ ਮਾੜੀ ਜਿਹੀ ਤਰੱਕੀ ਉਹਦੇ ਕੋਲੋਂ ਜਰੀ ਨਹੀਂ ਜਾਂਦੀ ਸੀ। ਇੱਕ ਦਿਨ ਮੈਂ ਆਪਣੀ ਡਿਊਟੀ 'ਤੇ ਸੀ, ਮੈਂ ਵੇਖਿਆ ਕਿ ਇੱਕ ਮੁੰਡਾ ਵਾਰ-ਵਾਰ ਉੱਥੋਂ ਦੀ ਗੇੜੇ ਕੱਢ ਰਿਹਾ ਸੀ। ਉਹ ਮੈਨੂੰ ਫੋਲੋ ਕਰ ਰਿਹਾ ਸੀ। ਮੈਂ ਉਹਨੂੰ ਇਗਨੋਰ ਕੀਤਾ, ਪਰ ਉਹ ਹਰ ਰੋਜ਼ ਹੀ ਜਦੋਂ ਮੈਂ ਡਿਊਟੀ 'ਤੇ ਜਾਣਾ ਉਦੋਂ ਹੀ ਮੇਰੇ ਅੱਗਿਓਂ ਗੇੜਾ ਕੱਢ ਕੇ ਜਾਂਦਾ ਸੀ ਅਤੇ ਕਈ ਵਾਰ ਮੈਂ ਡਿਊਟੀ 'ਤੇ ਹੋਣਾ, ਉੱਥੋਂ ਵੀ ਉਹ ਲੰਘਦਾ ਰਹਿੰਦਾ ਸੀ। ਮੁੰਡਾ ਬੜਾ ਸੋਹਣਾ ਸੀ, ਪਰ ਮੈਨੂੰ ਸਮਝ ਨਹੀਂ ਲੱਗ ਰਿਹਾ ਸੀ ਕਿ ਉਹ ਮੇਰੇ ਪਿੱਛੇ ਪਿੱਛੇ ਕਿਉਂ ਆ ਰਿਹਾ। ਇੱਕ ਦਿਨ ਉਹਨੇ ਮੈਨੂੰ ਰੋਕ ਲਿਆ ਅਤੇ ਮੈਨੂੰ ਕਹਿਣ ਲੱਗਾ ਕਿ ਮੈਂ ਤੁਹਾਡੇ ਨਾਲ ਜ਼ਰੂਰੀ ਗੱਲ ਕਰਨੀ ਆ। ਮੈਂ ਕਿਹਾ ਦੱਸ, ਤਾਂ ਉਹ ਡਰ ਗਿਆ। ਉਹ ਕਹਿਣ ਲੱਗਾ, ਤੁਸੀਂ ਮੇਰੇ 'ਤੇ ਕੇਸ ਤਾਂ ਨਹੀਂ ਕਰਾ ਦਿਓਗੇ? ਮੈਂ ਹੱਸਣ ਲੱਗ ਪਈ ਕਿਉਂਕਿ ਉਹਨੇ ਗੱਲ ਹੀ ਇਹੋ ਜਿਹੀ ਕੀਤੀ ਸੀ। ਮੈਂ ਕਿਹਾ, ਤੇਰੇ ਬਿਨਾਂ ਗੁਨਾਹ ਕੀਤੇ ਮੈਂ ਤੇਰੇ ਉੱਤੇ ਕੇਸ ਕਿੱਦਾਂ ਕਰਵਾ ਦੇਵਾਂਗੀ? ਤਾਂ ਉਹ ਮੈਨੂੰ ਕਹਿਣ ਲੱਗਾ, ਤੁਸੀਂ ਮੈਨੂੰ ਬੜੇ ਚੰਗੇ ਲੱਗਦੇ ਹੋ। ਮੈਂ ਕਿਹਾ, ਵਧੀਆ ਗੱਲ ਆ। ਮੈਂ ਕਿਹਾ, ਤੁਸੀਂ ਤਾਂ ਮੈਨੂੰ ਜਾਣਦੇ ਵੀ ਨਹੀਂ ਤੇ ਤੁਹਾਨੂੰ ਮੇਰੇ ਚੰਗੇ ਹੋਣ ਦਾ ਕਿੱਥੋਂ ਪਤਾ ਲੱਗ ਗਿਆ?
ਉਹ ਕਹਿੰਦਾ, ਉੱਦਾਂ ਨਹੀਂ, ਬਸ ਤੁਹਾਨੂੰ ਵੇਖਣਾ ਮੈਨੂੰ ਬੜਾ ਚੰਗਾ ਲੱਗਦਾ। ਮੈਂ ਕਿਹਾ, ਮੈਨੂੰ ਵੇਖ ਕੇ ਆਪਣਾ ਟਾਈਮ ਖਰਾਬ ਨਾ ਕਰ, ਮੈਨੂੰ ਪਤਾ ਤੂੰ ਕੀ ਚਾਹੁੰਦਾ, ਮੈਂ ਤੇਰੇ ਵਰਗੇ ਮੁੰਡਿਆਂ ਦੀਆਂ ਗੱਲਾਂ ਵਿੱਚ ਆਉਣ ਵਾਲੀ ਨਹੀਂ ਆ, ਇਸ ਕਰਕੇ ਤੂੰ ਆਪਣਾ ਇਹ ਟਾਈਮ ਕਿਤੇ ਹੋਰ ਜਾ ਕੇ ਖਰਾਬ ਕਰ। ਇੱਦਾਂ ਕਹਿ ਕੇ ਮੈਂ ਉੱਥੋਂ ਨਿਕਲ ਗਈ। ਮੈਂ ਸਕੂਟਰੀ 'ਤੇ ਸੀ ਅਤੇ ਉਹ ਬੁਲਟ 'ਤੇ ਸੀ। ਅਗਲੇ ਦਿਨ ਉਹ ਫੇਰ ਆ ਗਿਆ। ਮੈਂ ਉਹਦੇ ਵੱਲ ਕੋਈ ਧਿਆਨ ਨਾ ਦਿੱਤਾ। ਤੀਜੇ ਦਿਨ ਫਿਰ ਜਦੋਂ ਉਹ ਆਇਆ ਤਾਂ ਮੈਂ ਸਕੂਟਰੀ ਰੋਕ ਕੇ ਉਹਨੂੰ ਪੁੱਛਣ ਲੱਗ ਪਈ ਕਿ ਐਵੇਂ ਰੋਜ਼-ਰੋਜ਼ ਇੱਥੇ ਗੇੜੇ ਨਾ ਕੱਢਿਆ ਕਰ, ਦੇਖਣ ਵਾਲੇ ਨੂੰ ਚੰਗਾ ਨਹੀਂ ਲੱਗਦਾ, ਅਗਲੇ ਨੂੰ ਲੱਗੂ ਪਤਾ ਨਹੀਂ ਤੂੰ ਮੇਰਾ ਆਸ਼ਿਕ ਆ ਜੋ ਇੱਥੇ ਗੇੜੇ ਕੱਢਦਾ ਰਹਿੰਦਾ। ਤਾਂ ਉਹ ਮੈਨੂੰ ਕਹਿਣ ਲੱਗਾ, ਬਸ ਮੈਂ ਤਾਂ ਜਿੰਨਾ ਟਾਈਮ ਤੁਸੀਂ ਮੈਨੂੰ ਹਾਂ ਨਹੀਂ ਕਰਦੇ, ਮੈਂ ਤਾਂ ਇਸ ਤਰ੍ਹਾਂ ਹੀ ਗੇੜੇ ਕੱਢਣੇ ਆ, ਕਿਉਂਕਿ ਮੈਨੂੰ ਤੁਸੀਂ ਬੜੇ ਚੰਗੇ ਲੱਗਦੇ ਹੋ। ਜੇ ਤੁਸੀਂ ਮੇਰੇ ਨਾਲ ਗੱਲ ਨਹੀਂ ਕਰਨੀ ਤਾਂ ਮੈਂ ਤੁਹਾਡੇ ਘਰ ਗੱਲ ਕਰ ਲੈਂਦਾ, ਮੈਂ ਤੁਹਾਡੇ ਨਾਲ ਵਿਆਹ ਕਰਵਾਉਣਾ। ਮੈਂ ਕਿਹਾ, ਤੂੰ ਕੀ ਕੰਮ ਕਰਦਾ? ਤਾਂ ਉਹ ਕਹਿਣ ਲੱਗਾ ਕਿ ਮੈਂ ਕੁਝ ਵੀ ਕੰਮ ਨਹੀਂ ਕਰਦਾ, ਮੈਂ ਅਜੇ ਤੱਕ ਬੇਰੁਜ਼ਗਾਰ ਹਾਂ। ਮੈਂ ਉਹਨੂੰ ਕਿਹਾ ਕਿ ਪਹਿਲਾਂ ਤੂੰ ਆਪਣਾ ਕਰੀਅਰ ਸੈੱਟ ਕਰ, ਫਿਰ ਆਪਣੇ ਵਿਆਹ ਬਾਰੇ ਸੋਚੀਂ। ਤਾਂ ਉਹ ਕਹਿਣ ਲੱਗਾ, ਉਹ ਤਾਂ ਮੈਂ ਕਰ ਲੂੰਗਾ, ਪਰ ਮੈਂ ਤੁਹਾਡੇ ਨਾਲ ਗੱਲ ਤਾਂ ਕਰਕੇ ਹੀ ਰਹੂੰਗਾ। ਉਹ ਬਿਲਕੁਲ ਵੀ ਨਹੀਂ ਡਰਦਾ ਸੀ। ਇਸ ਤਰ੍ਹਾਂ ਹੀ ਮੈਂ ਉਹਨੂੰ ਕੋਈ ਰਿਸਪੌਂਸ ਨਾ ਦਿੰਦੀ, ਪਰ ਫਿਰ ਵੀ ਉਹ ਮੇਰੇ ਅੱਗੇ ਪਿੱਛੇ ਗੇੜੇ ਕੱਢਦਾ ਰਹਿੰਦਾ ਸੀ। ਇੱਕ ਦਿਨ ਮੈਂ ਰਾਤ ਨੂੰ ਪਈ ਪਈ ਸੋਚ ਰਹੀ ਸੀ ਕਿ ਯਾਰ ਮੇਰੇ ਲਈ ਤਾਂ ਇਹ ਮੁੰਡਾ ਸਹੀ ਆ, ਕਿਉਂਕਿ ਮੈਨੂੰ ਕਿਹੜਾ ਕੋਈ ਦੌਲਤ ਵਾਲਾ ਮੁੰਡਾ ਚਾਹੀਦਾ, ਮੈਨੂੰ ਤਾਂ ਆਪਣੀ ਮੰਮੀ ਲਈ ਘਰ ਜਵਾਈ ਚਾਹੀਦਾ, ਕਿਉਂਕਿ ਜੋ ਮੁੰਡਾ ਆਪ ਸਟੈਂਡ ਹੋਊਗਾ ਉਹ ਮੇਰੇ ਘਰ ਕਿੱਥੋਂ ਰਹਿ ਲਊਗਾ। ਇਹ ਮੈਨੂੰ ਪਿਆਰ ਕਰਦਾ ਤੇ ਇਹ ਮੇਰੇ ਘਰ ਵੀ ਰਹਿ ਲਊਗਾ ਤੇ ਮੇਰੀ ਮਾਂ ਦੀ ਮੇਰੀ ਇੱਜ਼ਤ ਕਰੂਗਾ। ਇਸ ਕਰਕੇ ਮੈਨੂੰ ਲੱਗਿਆ ਕਿ ਮੈਨੂੰ ਇਸ ਬਾਰੇ ਸੋਚਣਾ ਚਾਹੀਦਾ ਤੇ ਮੈਨੂੰ ਉਹਦੇ ਨਾਲ ਇਸ ਬਾਰੇ ਗੱਲ ਕਰਨੀ ਚਾਹੀਦੀ ਆ। ਫਿਰ ਮੈਨੂੰ ਲੱਗਦਾ ਸੀ ਕਿ ਕਿਤੇ ਮੈਨੂੰ ਗਲਤ ਨਾ ਸਮਝ ਲਵੇ ਕਿ ਮੈਂ ਆਪਣੀ ਮਰਜ਼ੀ ਨਾਲ ਮੁੰਡਾ ਚੁਣ ਲਿਆ। ਵੈਸੇ ਮੁੰਡਾ ਵੇਖਣ ਨੂੰ ਸੋਹਣਾ ਸੀ, ਪਰ ਨੇਚਰ ਦਾ ਨਹੀਂ ਪਤਾ ਸੀ ਕਿ ਕਿੱਦਾਂ ਦਾ। ਇਸ ਕਰਕੇ ਮੈਂ ਸੋਚਿਆ ਕਿ ਇਹਦੇ ਬਾਰੇ ਮੈਂ ਪਤਾ ਕਰਦੀ ਹਾਂ। ਉਹ ਡੇਲੀ ਪਾਗਲਾਂ ਵਾਂਗ ਮੇਰੇ ਰਾਹ ਵਿੱਚ ਖੜ੍ਹ ਜਾਂਦਾ ਸੀ, ਜਿੱਥੇ ਵੀ ਮੇਰੀ ਡਿਊਟੀ ਹੁੰਦੀ ਸੀ ਉੱਥੇ ਗੇੜੇ ਕੱਢਦਾ ਰਹਿੰਦਾ ਸੀ। ਕਦੇ-ਕਦੇ ਲੱਗਦਾ ਸੀ ਕਿ ਇਹ ਵਿਗੜਿਆ ਹੋਇਆ ਆ, ਪਰ ਫਿਰ ਮੈਨੂੰ ਲੱਗਦਾ ਸੀ ਕਿਤੇ ਸੱਚੀ ਤਾਂ ਨਹੀਂ ਮੈਨੂੰ ਇੰਨਾ ਪਿਆਰ ਕਰ ਬੈਠਾ ਜੋ ਡੇਲੀ ਮੇਰੇ ਪਿੱਛੇ ਆਉਂਦਾ। ਤੇ ਇੱਕ ਦਿਨ ਮੈਂ ਉਹਨੂੰ ਬਿਠਾ ਕੇ ਪੁੱਛ ਲਿਆ, ਕਿਉਂ ਤੂੰ ਮੇਰੇ ਪਿੱਛੇ ਆਉਣਾ ਜਦੋਂ ਮੈਂ ਤੈਨੂੰ ਕੋਈ ਰਿਸਪੌਂਸ ਨਹੀਂ ਦਿੰਦੀ? ਉਹ ਮੈਨੂੰ ਕਹਿੰਦਾ, ਤੁਹਾਨੂੰ ਜਿੰਨਾ ਟਾਈਮ ਚਾਹੀਦਾ ਤੁਸੀਂ ਲੈ ਲਓ, ਪਰ ਮੈਂ ਤੁਹਾਡੇ ਨਾਲ ਹੀ ਵਿਆਹ ਕਰਾਉਣਾ। ਫਿਰ ਮੈਂ ਆਪਣੀ ਇੱਕ ਸਹੇਲੀ ਤੋਂ ਉਹਦੇ ਬਾਰੇ ਪਤਾ ਕਰਿਆ। ਮੇਰੀ ਸਹੇਲੀ ਦੀ ਉਸ ਮੁੰਡੇ ਦੇ ਪਿੰਡ ਰਿਸ਼ਤੇਦਾਰੀ ਸੀ। ਜਦੋਂ ਉਹਨੇ ਪਤਾ ਕੀਤਾ ਤਾਂ ਪਤਾ ਲੱਗਾ ਕਿ ਉਹ ਤਾਂ ਕਾਫੀ ਅਮੀਰ ਘਰ ਦਾ ਮੁੰਡਾ ਤੇ ਉਹਦੇ ਕੋਲ ਤਾਂ ਕਾਫੀ ਜ਼ਮੀਨ ਆ। ਪਰ ਮੈਨੂੰ ਉਹ ਕਹਿ ਰਿਹਾ ਸੀ ਕਿ ਮੈਂ ਤਾਂ ਆਪਣੇ ਪੈਰਾਂ 'ਤੇ ਸਟੈਂਡ ਨਹੀਂ ਆ, ਮੇਰੇ ਕੋਲ ਤਾਂ ਕੁਝ ਵੀ ਨਹੀਂ ਆ। ਪਤਾ ਨਹੀਂ ਉਹ ਇੱਦਾਂ ਕਿਉਂ ਕਹਿ ਰਿਹਾ ਸੀ, ਜਦ ਕਿ ਉਹਦੇ ਕੋਲ ਤਾਂ ਰੱਬ ਦਾ ਦਿੱਤਾ ਸਭ ਕੁਝ ਸੀ, ਕਿਉਂਕਿ ਉਹਦੇ ਕੋਲ ਕਾਫੀ ਜ਼ਮੀਨ ਸੀ, ਫਿਰ ਉਹ ਖੇਤੀਬਾੜੀ ਵੀ ਕਰਦੇ ਹੋਣੇ ਆ। ਪਰ ਉਹ ਮੈਨੂੰ ਕਹਿੰਦਾ ਸੀ ਕਿ ਮੈਂ ਤਾਂ ਕੋਈ ਕੰਮ ਨਹੀਂ ਕਰਦਾ। ਜ਼ਮੀਨ ਤਾਂ ਸਾਡੇ ਕੋਲ ਵੀ ਕਾਫੀ ਸੀ, ਪਰ ਸਾਡੀ ਜ਼ਮੀਨ ਠੇਕੇ 'ਤੇ ਦਿੱਤੀ ਹੋਈ ਸੀ, ਕਿਉਂਕਿ ਸਾਡੇ ਕੋਈ ਖੇਤੀਬਾੜੀ ਕਰਨ ਵਾਲਾ ਨਹੀਂ ਸੀ। ਮੈਂ ਚਾਹੁੰਦੀ ਸੀ ਕਿ ਗਰੀਬ ਘਰ ਦਾ ਮੁੰਡਾ ਹੋਵੇ ਜੋ ਮੇਰਾ ਕਾਰੋਬਾਰ ਸਾਂਭ ਲਵੇ ਅਤੇ ਖੇਤੀਬਾੜੀ ਵੀ ਕਰੇ ਅਤੇ ਮੇਰੀ ਮੰਮੀ ਦੀ ਵੀ ਸੇਵਾ ਕਰੇ, ਕਿਉਂਕਿ ਮੈਂ ਵਿਆਹ ਕਰਵਾ ਕੇ ਆਪਣੀ ਮੰਮੀ ਨਾਲ ਇੱਥੇ ਹੀ ਰਹਿਣਾ ਸੀ। ਪਰ ਉਹ ਇਕੱਲਾ ਇਕੱਲਾ ਮਾਪਿਆਂ ਦਾ ਪੁੱਤ ਸੀ, ਉਹਨੇ ਕਿੱਥੇ ਆਪਣੇ ਸਹੁਰੇ ਰਹਿਣਾ ਸੀ।
ਇਸ ਕਰਕੇ ਮੈਂ ਉਹਦੇ ਬਾਰੇ ਸੋਚਣਾ ਛੱਡ ਦਿੱਤਾ। ਪਰ ਉਹਨੂੰ ਵੇਖ ਕੇ ਮੇਰੇ ਅੰਦਰ ਵੀ ਉਹਦੇ ਲਈ ਫੀਲਿੰਗ ਆਉਣ ਲੱਗ ਪਈਆਂ ਸੀ। ਮੈਂ ਵੀ ਉਹਨੂੰ ਮਨ ਵਿੱਚ ਪਸੰਦ ਕਰਨ ਲੱਗ ਪਈ ਸੀ, ਪਰ ਮੈਂ ਇਹ ਗੱਲ ਉਹਨੂੰ ਨਹੀਂ ਦੱਸੀ ਸੀ ਕਿਉਂਕਿ ਮੈਨੂੰ ਲੱਗਦਾ ਸੀ ਕਿ ਮੇਰੀ ਉਹਦੇ ਨਾਲ ਨਿਭਣੀ ਨਹੀਂ, ਕਿਉਂਕਿ ਉਹ ਅਮੀਰ ਘਰ ਦਾ ਮੁੰਡਾ ਤੇ ਮੈਨੂੰ ਗਰੀਬ ਘਰ ਦਾ ਮੁੰਡਾ ਚਾਹੀਦਾ ਸੀ। ਇੱਕ ਦਿਨ ਉਹਨੇ ਮੇਰੇ ਘਰ ਰਿਸ਼ਤਾ ਭੇਜ ਦਿੱਤਾ। ਜਦੋਂ ਮੈਂ ਘਰ ਗਈ ਤਾਂ ਮੈਂ ਵੇਖਿਆ ਕਿ ਉਹਦੇ ਜੀਜਾ ਜੀ ਰਿਸ਼ਤਾ ਲੈ ਕੇ ਆਏ, ਜੋ ਕਿ ਸਾਡੇ ਜਾਣ ਪਛਾਣ ਵਿੱਚੋਂ ਸੀ, ਪਰ ਮੈਨੂੰ ਨਹੀਂ ਪਤਾ ਸੀ ਕਿ ਇਹ ਉਸ ਮੁੰਡੇ ਦੇ ਰਿਸ਼ਤੇਦਾਰ ਆ। ਮੈਨੂੰ ਲੱਗਾ ਕੋਈ ਹੋਰ ਮੇਰੇ ਲਈ ਰਿਸ਼ਤਾ ਲੈ ਕੇ ਆਇਆ। ਜਦੋਂ ਉਹਨਾਂ ਨੇ ਮੈਨੂੰ ਦੱਸਿਆ ਕਿ ਲਾਗੇ ਪਿੰਡ ਦਾ ਰਿਸ਼ਤਾ ਆ, ਤਾਂ ਵੀ ਮੈਨੂੰ ਨਹੀਂ ਪਤਾ ਲੱਗਾ। ਪਰ ਜਦੋਂ ਮੈਂ ਮੁੰਡੇ ਦੀ ਫੋਟੋ ਵੇਖੀ ਤਾਂ ਮੈਂ ਹੈਰਾਨ ਰਹਿ ਗਈ ਕਿ ਉਹਨੇ ਮੇਰੇ ਤੋਂ ਬਿਨਾਂ ਪੁੱਛੇ ਰਿਸ਼ਤਾ ਵੀ ਭੇਜ ਦਿੱਤਾ। ਮੈਂ ਹੈਰਾਨ ਰਹਿ ਗਈ ਕਿ ਮੰਮੀ ਨੂੰ ਇਹ ਰਿਸ਼ਤਾ ਬਹੁਤ ਚੰਗਾ ਲੱਗਾ। ਤਾਂ ਮੈਂ ਮੰਮੀ ਨੂੰ ਸਾਈਡ 'ਤੇ ਹੋ ਕੇ ਸਮਝਾਇਆ ਕਿ ਉਹ ਇੰਨੇ ਅਮੀਰ ਨੇ, ਉਹਨਾਂ ਕੋਲ ਕਿੰਨੀ ਜ਼ਮੀਨ ਆ ਤੇ ਆਪਾਂ ਤਾਂ ਘਰ ਜਵਾਈ ਰੱਖਣਾ। ਤਾਂ ਮੰਮੀ ਕਹਿਣ ਲੱਗੀ ਕਿ ਉਹ ਤਾਂ ਇਸ ਗੱਲ ਲਈ ਤਿਆਰ ਨੇ ਕਿਉਂਕਿ ਮੁੰਡੇ ਹੁਣੀ ਦੋ ਭਰਾ ਨੇ, ਵੱਡਾ ਭਰਾ ਵਿਆਹਿਆ ਹੋਇਆ, ਉਹ ਮਾਂ ਪਿਓ ਕੋਲ ਪਿੰਡ ਰਹੂਗਾ ਤੇ ਛੋਟਾ ਕੁਆਰਾ ਆ ਜੋ ਵਿਆਹ ਮਗਰੋਂ ਆਪਣੇ ਨਾਲ ਆਪਣੇ ਘਰ ਰਹੂਗਾ। ਮੈਂ ਹੈਰਾਨ ਰਹਿ ਗਈ ਕਿ ਮੁੰਡਾ ਮੇਰੇ ਲਈ ਇੰਨਾ ਪਾਗਲ ਕਿਉਂ ਆ ਕਿ ਉਹਨੇ ਮੇਰੇ ਘਰ ਰਿਸ਼ਤਾ ਵੀ ਭੇਜ ਦਿੱਤਾ। ਪਰ ਗੱਲ ਅੱਗੇ ਵਧਣ ਤੋਂ ਪਹਿਲਾਂ ਮੈਂ ਉਹਨੂੰ ਮਿਲਣਾ ਚਾਹੁੰਦੀ ਸੀ ਤੇ ਮੈਂ ਵਿਚੋਲੇ ਨੂੰ ਕਿਹਾ ਕਿ ਮੈਂ ਮੁੰਡੇ ਨਾਲ ਇਕੱਲੇ ਵਿੱਚ ਕੁਝ ਗੱਲ ਕਰਨੀ ਆ। ਤਾਂ ਉਹਨਾਂ ਨੇ ਮੈਨੂੰ ਮੁੰਡੇ ਦਾ ਫੋਨ ਨੰਬਰ ਦੇ ਦਿੱਤਾ ਤੇ ਮੈਂ ਫੋਨ 'ਤੇ ਉਹਦੇ ਨਾਲ ਸਾਰੀ ਗੱਲ ਕੀਤੀ ਤੇ ਉਹਨੂੰ ਮੈਂ ਦੱਸਿਆ ਕਿ ਅਸੀਂ ਬਹੁਤ ਮਜਬੂਰ ਹਾਂ, ਅਸੀਂ ਸ਼ੁਰੂ ਤੋਂ ਹੀ ਇਕੱਲੀਆਂ ਰਹੀਆਂ, ਪਰ ਹੁਣ ਸਾਨੂੰ ਸਹਾਰੇ ਦੀ ਲੋੜ ਆ। ਬੇਸ਼ੱਕ ਮੈਂ ਆਪਣੇ ਪੈਰਾਂ 'ਤੇ ਖੜ੍ਹੀ ਹਾਂ, ਪਰ ਫਿਰ ਵੀ ਸਾਨੂੰ ਇੱਕ ਅਜਿਹੇ ਬੰਦੇ ਦੀ ਜ਼ਰੂਰਤ ਆ ਜੋ ਕਿ ਮੇਰਾ ਤੇ ਮੇਰੀ ਮਾਂ ਦਾ ਪੂਰਾ ਧਿਆਨ ਰੱਖੇ ਤੇ ਕਦੇ ਵੀ ਸਾਨੂੰ ਇਹ ਫੀਲ ਨਾ ਕਰਾਵੇ ਕਿ ਅਸੀਂ ਇਕੱਲੇ ਹਾਂ, ਕਿਉਂਕਿ ਸਾਡੇ ਕੋਲ ਪੈਸਾ ਹੈਗਾ ਪਰ ਸਾਨੂੰ ਸਹਾਰਾ ਚਾਹੀਦਾ। ਤਾਂ ਉਹ ਮੁੰਡਾ ਮੈਨੂੰ ਤਸੱਲੀ ਦੇਣ ਲੱਗਾ ਕਿ ਤੁਸੀਂ ਟੈਨਸ਼ਨ ਨਾ ਲਓ, ਮੈਂ ਤੁਹਾਨੂੰ ਬਹੁਤ ਪਿਆਰ ਕਰਦਾ ਹਾਂ ਤੇ ਜੋ ਤੁਸੀਂ ਚਾਹੁੰਦੇ ਆ ਉੱਦਾਂ ਹੀ ਹੋਊਗਾ। ਮੈਂ ਤੁਹਾਨੂੰ ਕਦੇ ਵੀ ਕਿਸੇ ਚੀਜ਼ ਦੀ ਕਮੀ ਨਹੀਂ ਮਹਿਸੂਸ ਹੋਣ ਦਿੰਦਾ ਤੇ ਮੈਂ ਹਮੇਸ਼ਾ ਤੁਹਾਨੂੰ ਖੁਸ਼ ਰੱਖੂੰਗਾ। ਇੰਨੀਆਂ ਕੁ ਗੱਲਾਂ ਸੁਣ ਕੇ ਮੈਨੂੰ ਮੁੰਡਾ ਠੀਕ ਲੱਗਾ ਤੇ ਮੈਂ ਮੰਮੀ ਨਾਲ ਸਲਾਹ ਕੀਤੀ ਕਿ ਤੁਸੀਂ ਉਸ ਰਿਸ਼ਤੇ ਬਾਰੇ ਆਪ ਵੇਖ ਲਓ, ਕਿਉਂਕਿ ਮੈਂ ਮੁੰਡੇ ਨਾਲ ਗੱਲ ਕਰੀ ਸੀ ਤੇ ਮੈਂ ਉਹਦੇ ਨਾਲ ਸਾਰੀ ਗੱਲ ਕਰ ਲਈ ਤੇ ਉਹ ਕਹਿੰਦਾ ਸੀ ਕਿ ਮੈਂ ਤੁਹਾਡੇ ਘਰ ਰਹਿਣ ਲਈ ਤਿਆਰ ਹਾਂ। ਮੰਮੀ ਮੈਨੂੰ ਪੁੱਛਣ ਲੱਗੇ ਕਿ ਤੂੰ ਦੱਸ, ਤੈਨੂੰ ਮੁੰਡਾ ਪਸੰਦ ਆ? ਮੈਂ ਕਿਹਾ ਮੁੰਡਾ ਤਾਂ ਸੋਹਣਾ ਆ, ਠੀਕ ਆ। ਇਸ ਗੱਲ ਬਾਰੇ ਮੰਮੀ ਨੇ ਮਾਮਾ ਜੀ ਨੂੰ ਫੋਨ ਕੀਤਾ ਤੇ ਉਹਨਾਂ ਨਾਲ ਸਲਾਹ ਕੀਤੀ। ਤਾਂ ਮਾਮਾ ਜੀ ਕਹਿਣ ਲੱਗੇ ਕਿ ਅਜੇ ਇਹਦੀ ਉਮਰ ਹੀ ਕਿਹੜੀ ਆ, ਤੂੰ ਬਹੁਤ ਜਲਦੀ ਕਰ ਰਹੀ ਆ। ਤਾਂ ਮੰਮੀ ਕਹਿਣ ਲੱਗੇ ਕਿ ਰਿਸ਼ਤਾ ਚੰਗਾ ਆ, ਇਹੋ ਜਿਹੇ ਰਿਸ਼ਤੇ ਵਾਰ-ਵਾਰ ਨਹੀਂ ਮਿਲਦੇ। ਤਾਂ ਮਾਮਾ ਜੀ ਕਹਿਣ ਲੱਗੇ ਚੱਲ ਮੈਂ ਤੁਹਾਡੇ ਪਿੰਡ ਆਊਂਗਾ ਤੇ ਆਪਾਂ ਬੈਠ ਕੇ ਸਲਾਹ ਕਰਾਂਗੇ। ਅਗਲੇ ਦਿਨ ਮਾਮਾ ਜੀ ਸਾਡੇ ਘਰ ਆ ਗਏ ਤੇ ਅਸੀਂ ਸਾਰੀ ਗੱਲਬਾਤ ਕੀਤੀ ਤੇ ਮਾਮਾ ਜੀ ਜਾ ਕੇ ਮੁੰਡੇ ਦਾ ਘਰ-ਬਾਰ ਵੇਖ ਆਏ ਤੇ ਮਾਮਾ ਜੀ ਦੱਸਣ ਲੱਗੇ ਕਿ ਘਰ-ਬਾਰ ਤਾਂ ਬਹੁਤ ਸੋਹਣਾ ਪਰ ਬੰਦੇ ਕੰਜੂਸ ਆ।
ਮੈਂ ਪਤਾ ਕਰਿਆ ਸੀ, ਕਾਫੀ ਜਣਿਆਂ ਨੇ ਇਹ ਗੱਲ ਦੱਸੀ ਆ ਕਿ ਪੈਸਾ ਤਾਂ ਬਹੁਤ ਆ ਪਰ ਕੱਢਦੇ ਨਹੀਂ। ਤਾਂ ਮੰਮੀ ਕਹਿਣ ਲੱਗੀ, ਪੈਸੇ ਦੀ ਤਾਂ ਆਪਣੇ ਕੋਲ ਕਿਹੜਾ ਕਮੀ ਆ, ਆਪਾਂ ਨੂੰ ਤਾਂ ਚੰਗਾ ਜਵਾਈ ਚਾਹੀਦਾ ਜੋ ਘਰ-ਬਾਰ ਸਾਂਭ ਲਵੇ, ਆਪਾਂ ਕੰਜੂਸ ਬੰਦਿਆਂ ਤੋਂ ਕੀ ਲੈਣਾ। ਨਾਲੇ ਪੁਰਾਣੇ ਜ਼ਮਾਨੇ ਵਾਲੇ ਬੁੜੇ ਬੁੜੀਆਂ ਇੱਦਾਂ ਹੀ ਹੁੰਦੇ ਸੀ, ਉਹਨਾਂ ਦੇ ਸੁਭਾਅ ਥੋੜ੍ਹੇ ਕੰਜੂਸੀ ਹੁੰਦੇ ਸੀ। ਨਾਲੇ ਜ਼ਰੂਰੀ ਥੋੜ੍ਹੀ ਆ ਕਿ ਮੁੰਡਾ ਵੀ ਕੰਜੂਸ ਹੀ ਹੋਊਗਾ। ਮੇਰੇ ਮਾਮੇ ਦੀ ਕੁੜੀ ਮੈਨੂੰ ਫੋਨ ਕਰਕੇ ਵਧਾਈਆਂ ਦੇਣ ਲੱਗੀ। ਮੈਂ ਹੈਰਾਨ ਰਹਿ ਗਈ ਕਿ ਅੱਜ ਇਹ ਮੇਰੀ ਖੁਸ਼ੀ ਵਿੱਚ ਸ਼ਾਮਿਲ ਕਿੱਥੋਂ ਹੋ ਗਈ ਤੇ ਮੈਨੂੰ ਖੁਸ਼ੀ ਵੀ ਹੋਈ। ਹੁਣ ਸਾਰਿਆਂ ਦੀ ਰਾਏ ਨਾਲ ਮੇਰਾ ਉੱਥੇ ਸ਼ਗਨ ਪੈਣ ਲੱਗਾ ਸੀ। ਅਗਲੇ ਸੰਡੇ ਸਾਡਾ ਸ਼ਗਨ ਸੀ। ਉਸ ਮੁੰਡੇ ਦਾ ਨਾਮ ਜਿਸ ਨਾਲ ਮੇਰਾ ਰਿਸ਼ਤਾ ਤੈਅ ਹੋਣ ਲੱਗਾ ਸੀ, ਰਵੀ ਸੀ। ਅਸੀਂ ਦੋਵਾਂ ਨੇ ਸ਼ਗਨ ਵਾਸਤੇ ਇਕੱਠੇ ਸ਼ਾਪਿੰਗ ਕਰੀ ਕਿਉਂਕਿ ਮੈਂ ਰੈਡੀਮੇਡ ਲਹਿੰਗਾ ਲਿਆ ਸੀ। ਮੈਂ ਬੜੀ ਖੁਸ਼ ਸੀ ਕਿਉਂਕਿ ਮੰਮੀ ਦੇ ਚਿਹਰੇ 'ਤੇ ਅਲੱਗ ਹੀ ਖੁਸ਼ੀ ਸੀ। ਰਵੀ ਨੇਚਰ ਦਾ ਬੜਾ ਚੰਗਾ ਸੀ। ਉਹਨੇ ਮੰਮੀ ਨਾਲ ਥੋੜ੍ਹੇ ਦਿਨਾਂ ਵਿੱਚ ਹੀ ਇੰਨਾ ਪਿਆਰ ਪਾ ਲਿਆ ਕਿ ਮੈਂ ਸੋਚ ਵੀ ਨਹੀਂ ਸਕਦੀ ਸੀ। ਹੁਣ ਮੈਂ ਸੋਚ ਰਹੀ ਸੀ ਕਿ ਚਲੋ ਵਧੀਆ ਹੋਇਆ ਜੋ ਰੱਬ ਨੇ ਇਹਨੂੰ ਆਪ ਹੀ ਮੇਰੇ ਨਾਲ ਮਿਲਾ ਦਿੱਤਾ, ਨਹੀਂ ਤਾਂ ਅੱਜ ਕੱਲ੍ਹ ਇੱਦਾਂ ਦੇ ਮੁੰਡੇ ਮਿਲਣੇ ਬਹੁਤ ਔਖੇ ਆ, ਜੋ ਮੇਰੀ ਮਾਂ ਦਾ ਵੀ ਇੰਨਾ ਕਰਦਾ ਆ। ਹੁਣ ਤਾਂ ਮਾਮਾ ਜੀ ਵੀ ਕਹਿ ਰਹੇ ਸੀ ਕਿ ਸੱਚਮੁੱਚ ਹੀ ਮੁੰਡਾ ਬਹੁਤ ਵਧੀਆ ਆ। ਰਵੀ ਮਾਮਾ ਜੀ ਨਾਲ ਵੀ ਬਹੁਤ ਘੁਲ ਮਿਲ ਗਿਆ ਤੇ ਸਾਰੇ ਉਹਦੀਆਂ ਤਾਰੀਫਾਂ ਕਰ ਰਹੇ ਸੀ। ਸੰਡੇ ਨੂੰ ਸਾਡਾ ਸ਼ਗਨ ਹੋ ਗਿਆ ਸੀ। ਸ਼ਗਨ ਇੱਕ ਰੈਸਟੋਰੈਂਟ ਵਿੱਚ ਕੀਤਾ ਗਿਆ। ਅਸੀਂ ਜ਼ਿਆਦਾ ਲੋਕਾਂ ਨੂੰ ਨਹੀਂ ਬੁਲਾਇਆ ਸੀ, ਬਸ ਮੇਰੇ ਨਾਨਕੇ ਤੇ ਇੱਕ ਦੋ ਪਿੰਡ ਵਿੱਚੋਂ ਜਿਨ੍ਹਾਂ ਨੂੰ ਅਸੀਂ ਬੁਲਾਇਆ ਸੀ। ਸ਼ਗਨ ਦਾ ਕੰਮ ਬਹੁਤ ਵਧੀਆ ਸਿਰੇ ਚੜ੍ਹ ਗਿਆ। ਹੁਣ ਸਾਡੀ ਗੱਲਬਾਤ ਫੋਨ 'ਤੇ ਹੋਣ ਲੱਗ ਪਈ ਸੀ। ਮੈਂ ਇੱਕ ਗੱਲ 'ਤੇ ਬਹੁਤ ਹੈਰਾਨ ਸੀ ਕਿ ਮੇਰੇ ਮਾਮੇ ਦੀ ਕੁੜੀ ਮੇਰੇ ਹਰ ਕੰਮ 'ਤੇ ਜੈਲਸੀ ਫੀਲ ਕਰਦੀ ਸੀ, ਪਰ ਇਸ ਵਾਰ ਉਹ ਬੜੀ ਖੁਸ਼ ਸੀ। ਮੈਨੂੰ ਲੱਗਦਾ ਸੀ ਕਿ ਚੱਲ ਹੁਣ ਉਹ ਸੁਧਰ ਗਈ ਆ, ਪਰ ਉਹਦੇ ਦਿਲ ਵਿੱਚ ਕੁਝ ਹੋਰ ਹੀ ਸੀ ਜੋ ਕਿ ਮੈਨੂੰ ਬਾਅਦ ਵਿੱਚ ਪਤਾ ਲੱਗਾ। ਇਸ ਤਰ੍ਹਾਂ ਹੀ ਸਾਡਾ ਟਾਈਮ ਵਧੀਆ ਲੰਘੀ ਜਾਂਦਾ ਸੀ ਤੇ ਵਿਆਹ ਦੀਆਂ ਗੱਲਾਂ ਹੋਣ ਲੱਗ ਪਈਆਂ ਸੀ। ਪਰ ਮੈਂ ਚਾਹੁੰਦੀ ਸੀ ਕਿ ਵਿਆਹ ਅਜੇ ਇੱਕ ਸਾਲ ਰੁਕ ਕੇ ਕਰਵਾਈਏ, ਪਰ ਰਵੀ ਨੂੰ ਵਿਆਹ ਦੀ ਬਹੁਤ ਜ਼ਿਆਦਾ ਕਾਹਲੀ ਸੀ। ਮੈਂ ਉਹਨੂੰ ਕਈ ਵਾਰ ਕਿਹਾ ਕਿ ਵਿਆਹ ਤਾਂ ਹੁਣ ਹੋ ਹੀ ਜਾਣਾ, ਪਰ ਪਤਾ ਨਹੀਂ ਕਿਉਂ ਉਹ ਬਹੁਤ ਜ਼ਿਆਦਾ ਕਾਹਲੀ ਕਰਦਾ ਸੀ। ਇਸ ਗੱਲ ਪਿੱਛੇ ਕਈ ਵਾਰ ਉਹ ਮੇਰੇ ਨਾਲ ਲੜ ਵੀ ਪੈਂਦਾ ਸੀ। ਜਦੋਂ ਮੈਂ ਇਸ ਬਾਰੇ ਮੰਮੀ ਨਾਲ ਗੱਲ ਕੀਤੀ ਤਾਂ ਮੰਮੀ ਮੈਨੂੰ ਕਹਿਣ ਲੱਗੀ ਕਿ ਚੱਲ ਜੇ ਉਹ ਕਹਿੰਦੇ ਤਾਂ ਆਪਾਂ ਕਰ ਲੈਂਦੇ ਹਾਂ, ਪਰ ਮੈਂ ਇਸ ਗੱਲ ਬਾਰੇ ਰਾਜ਼ੀ ਨਹੀਂ ਸੀ। ਜਦੋਂ ਮੈਂ ਵਿਆਹ ਲਈ ਅਜੇ ਨਾ ਕਰ ਦਿੱਤੀ ਤਾਂ ਰਵੀ ਨੇ ਇੱਕ ਦਿਨ ਮੈਨੂੰ ਕਿਹਾ ਕਿ ਆਪਾਂ ਅੱਜ ਹੋਟਲ ਵਿੱਚ ਚੱਲਦੇ ਹਾਂ, ਮੈਂ ਕਮਰਾ ਬੁੱਕ ਕਰਾ ਲੈਂਦਾ। ਉਹਦੀ ਇਹ ਗੱਲ ਮੈਨੂੰ ਬਿਲਕੁਲ ਵੀ ਚੰਗੀ ਨਹੀਂ ਲੱਗੀ। ਇਹ ਗੱਲ ਮੈਨੂੰ ਬੜੀ ਅਜੀਬ ਜਿਹੀ ਲੱਗੀ। ਜਦੋਂ ਮੈਂ ਉਹਨੂੰ ਕਿਹਾ ਕਿ ਆਪਾਂ ਇੱਦਾਂ ਕਿਉਂ ਚੋਰੀ ਚੋਰੀ ਮਿਲਣਾ, ਆਪਣਾ ਤਾਂ ਵਿਆਹ ਹੋ ਹੀ ਜਾਣਾ, ਤਾਂ ਉਹ ਕਹਿਣ ਲੱਗਾ ਤਾਂ ਹੀ ਤਾਂ ਮੈਂ ਮਿਲਣਾ ਚਾਹੁੰਦਾ ਕਿ ਇਹ ਤਾਂ ਵਿਆਹ ਤੋਂ ਪਹਿਲਾਂ ਯਾਦਾਂ ਹੀ ਹੁੰਦੀਆਂ ਨੇ, ਮੈਂ ਵਿਆਹ ਤੋਂ ਪਹਿਲਾਂ ਤੇਰੇ ਨਾਲ ਇੱਕ ਮਿੱਠੀ ਜਿਹੀ ਯਾਦ ਬਣਾਉਣਾ ਚਾਹੁੰਦਾ। ਪਰ ਮੈਂ ਇਸ ਗੱਲ ਨੂੰ ਸਾਫ਼-ਸਾਫ਼ ਮਨਾ ਕਰ ਦਿੱਤਾ। ਤਾਂ ਰਵੀ ਮੈਨੂੰ ਕਹਿਣ ਲੱਗਾ ਕਿ ਆਪਣਾ ਵਿਆਹ ਤਾਂ ਹੁਣ ਹੋ ਹੀ ਜਾਣਾ, ਆਪਾਂ ਤਾਂ ਹਸਬੈਂਡ ਵਾਈਫ ਬਣ ਹੀ ਜਾਣਾ, ਤਾਂ ਇਹਦੇ ਵਿੱਚ ਗਲਤ ਵੀ ਕੀ ਆ।
ਪਰ ਫਿਰ ਵੀ ਮੈਂ ਇਹ ਕੰਮ ਨਹੀਂ ਕਰਨਾ ਚਾਹੁੰਦੀ ਸੀ। ਮੈਨੂੰ ਲੱਗ ਰਿਹਾ ਸੀ ਜਿਵੇਂ ਉਹ ਮੈਨੂੰ ਪਾਉਣ ਦੀ ਕੋਸ਼ਿਸ਼ ਕਰ ਰਿਹਾ ਹੋਵੇ, ਪਰ ਮੈਂ ਲਾਵਾਂ ਤੋਂ ਬਿਨਾਂ ਇਹ ਕੰਮ ਨਹੀਂ ਕਰਨਾ ਚਾਹੁੰਦੀ ਸੀ, ਕਿਉਂਕਿ ਅੱਜ ਤੱਕ ਮੈਂ ਆਪਣੀ ਮਾਂ ਦੀ ਅੱਖ ਨੀਵੀਂ ਨਹੀਂ ਹੋਣ ਦਿੱਤੀ ਸੀ। ਹੁਣ ਮੈਂ ਇੱਦਾਂ ਕਿਵੇਂ ਕਰ ਸਕਦੀ ਸੀ? ਬੇਸ਼ੱਕ ਸਾਡਾ ਮੰਗਣਾ ਹੋ ਚੁੱਕਿਆ ਸੀ, ਪਰ ਫਿਰ ਵੀ ਅਜੇ ਤੱਕ ਅਸੀਂ ਹਸਬੈਂਡ ਵਾਈਫ ਨਹੀਂ ਸੀ। ਇਸ ਗੱਲ ਪਿੱਛੇ ਰਵੀ ਮੇਰੇ ਨਾਲ ਗੁੱਸੇ ਹੋ ਗਿਆ ਤੇ ਮੈਨੂੰ ਕਹਿਣ ਲੱਗਾ ਕਿ ਤੂੰ ਤਾਂ ਮੇਰੀ ਕੋਈ ਵੀ ਗੱਲ ਨਹੀਂ ਮੰਨਦੀ, ਨਾ ਤਾਂ ਤੂੰ ਵਿਆਹ ਲਈ ਰਾਜ਼ੀ ਆ ਤੇ ਨਾ ਹੀ ਤੂੰ ਮੈਨੂੰ ਇੱਦਾਂ ਮਿਲਣ ਲਈ ਰਾਜ਼ੀ ਆ। ਮੈਂ ਉਹਨੂੰ ਕਿਹਾ ਕਿ ਤੈਨੂੰ ਅਚਾਨਕ ਇੰਨੀ ਕਿਉਂ ਕਾਹਲੀ ਹੋ ਗਈ, ਕਿਉਂਕਿ ਹੁਣ ਛੇ ਮਹੀਨੇ ਲੰਘ ਗਏ ਆ ਤੇ ਛੇ ਮਹੀਨੇ ਹੋਰ ਆ, ਵਿਆਹ ਤਾਂ ਹੋ ਹੀ ਜਾਣਾ। ਮੈਂ ਜਦੋਂ ਵੀ ਡਿਊਟੀ 'ਤੇ ਬੈਠੀ ਹੁੰਦੀ ਤਾਂ ਮੈਂ ਇਹੀ ਗੱਲਾਂ ਸੋਚਦੀ ਰਹਿੰਦੀ ਕਿ ਮੈਂ ਕਿਤੇ ਕੋਈ ਗਲਤੀ ਤਾਂ ਨਹੀਂ ਕੀਤੀ ਇੰਨੀ ਜਲਦੀ ਰਿਸ਼ਤਾ ਕਰਵਾ ਕੇ, ਕਿਉਂਕਿ ਉਹ ਮੈਨੂੰ ਉਹ ਚੀਜ਼ਾਂ ਲਈ ਫੋਰਸ ਕਰ ਰਿਹਾ ਸੀ ਜੋ ਮੈਨੂੰ ਬਿਲਕੁਲ ਵੀ ਪਸੰਦ ਨਹੀਂ ਸੀ। ਮੈਂ ਉਹਨੂੰ ਬਹੁਤ ਚੰਗਾ ਸਮਝਦੀ ਸੀ, ਪਰ ਹੁਣ ਉਹ ਕੁਝ ਹੋਰ ਹੀ ਗੱਲਾਂ ਕਰਨ ਲੱਗ ਪਿਆ ਸੀ। ਨਾ ਹੀ ਤਾਂ ਮੈਂ ਇਹ ਚੀਜ਼ਾਂ ਕਿਸੇ ਨੂੰ ਦੱਸਣ ਜੋਗੀ ਸੀ, ਕਿਉਂਕਿ ਜੇ ਮੈਂ ਘਰ ਮੰਮੀ ਨੂੰ ਇਹ ਸਾਰੀਆਂ ਗੱਲਾਂ ਦੱਸਦੀ ਤਾਂ ਉਹਨੇ ਟੈਨਸ਼ਨ ਲੈ ਜਾਣੀ ਸੀ। ਇਸ ਕਰਕੇ ਗੱਲਾਂ ਦਾ ਬੋਝ ਮੈਂ ਆਪਣੇ ਤੱਕ ਹੀ ਰੱਖਿਆ। ਰਵੀ ਮੇਰੇ ਨਾਲ ਇਹਨਾਂ ਗੱਲਾਂ ਪਿੱਛੇ ਗੁੱਸੇ ਹੋ ਗਿਆ ਤੇ ਮੇਰੇ ਨਾਲ ਫੋਨ 'ਤੇ ਗੱਲ ਕਰਨੋਂ ਹਟ ਗਿਆ। ਮੈਂ ਵੀ ਉਹਨੂੰ ਫੋਨ ਨਾ ਕੀਤਾ, ਕਿਉਂਕਿ ਕੱਲ੍ਹ ਨੂੰ ਉਹ ਕਿਸੇ ਹੋਰ ਗੱਲਾਂ ਪਿੱਛੇ ਮੈਨੂੰ ਇੰਨਾ ਫੋਰਸ ਕਰੇਗਾ ਜੋ ਮੈਨੂੰ ਨਹੀਂ ਪਸੰਦ। ਇਸ ਤਰ੍ਹਾਂ ਤਾਂ ਸਾਡੀ ਜ਼ਿੰਦਗੀ ਨਹੀਂ ਲੰਘਣੀ ਸੀ। ਇਸ ਕਰਕੇ ਮੈਂ ਵੀ ਉਹਨੂੰ ਫੋਨ ਨਹੀਂ ਕੀਤਾ ਤਾਂ ਕਿ ਉਹਨੂੰ ਸਮਝ ਆ ਜਾਵੇ ਕਿ ਇੱਦਾਂ ਕਿਸੇ ਨੂੰ ਲਾਈਫ ਵਿੱਚ ਕਿਸੇ ਚੀਜ਼ ਲਈ ਫੋਰਸ ਨਹੀਂ ਕਰਨਾ ਚਾਹੀਦਾ। ਇੱਕ ਦਿਨ ਮੈਂ ਡਿਊਟੀ ਤੋਂ ਘਰ ਜਾ ਰਹੀ ਸੀ। ਮੈਂ ਵੇਖਿਆ ਕਿ ਰਾਹ ਵਿੱਚ ਇੱਕ ਕੌਫੀ ਸ਼ਾਪ 'ਤੇ ਮੇਰੇ ਮਾਮੇ ਦੀ ਕੁੜੀ ਤੇ ਰਵੀ ਦੋਵੇਂ ਜਾਣੇ ਬਾਹਰ ਖੜ੍ਹੇ ਗੱਲਾਂ ਕਰ ਰਹੇ ਸੀ। ਮੈਂ ਹੈਰਾਨ ਰਹਿ ਗਈ, ਕਿਉਂਕਿ ਰਵੀ ਤੇ ਮੇਰੇ ਮਾਮੇ ਦੀ ਕੁੜੀ ਤਾਂ ਪਹਿਲਾਂ ਕਦੇ ਨਹੀਂ ਮਿਲੇ ਸੀ ਤੇ ਉਹ ਇੱਕ ਦੂਜੇ ਨੂੰ ਕਿਵੇਂ ਜਾਣਨ ਲੱਗੇ। ਪਹਿਲਾਂ ਤਾਂ ਮੈਂ ਉੱਥੋਂ ਦੀ ਲੰਘ ਗਈ, ਫਿਰ ਮੈਂ ਦੁਬਾਰਾ ਵਾਪਸ ਆਈ। ਮੈਂ ਸਕੂਟਰੀ 'ਤੇ ਸੀ, ਮੇਰਾ ਮੂੰਹ ਚੁੰਨੀ ਨਾਲ ਬੰਨ੍ਹਿਆ ਹੋਇਆ ਸੀ। ਉਹਨਾਂ ਨੂੰ ਨਹੀਂ ਪਤਾ ਲੱਗਿਆ ਕਿ ਮੈਂ ਉੱਥੋਂ ਦੀ ਜਾ ਰਹੀ ਹਾਂ। ਜਦੋਂ ਮੈਂ ਵਾਪਸ ਆ ਗਈ ਤਾਂ ਮੇਰੇ ਮਨ ਵਿੱਚ ਸ਼ੱਕ ਪੈ ਗਿਆ ਕਿ ਗੱਲ ਤਾਂ ਜ਼ਰੂਰ ਕੋਈ ਨਾ ਕੋਈ ਹੈਗੀ ਆ। ਇਸ ਕਰਕੇ ਮੈਂ ਇੱਕ ਸਾਈਡ 'ਤੇ ਬੈਠ ਕੇ ਉਹਨਾਂ ਦੀਆਂ ਗੱਲਾਂ ਸੁਣਨ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਦੀਆਂ ਗੱਲਾਂ ਮੈਨੂੰ ਬਿਲਕੁਲ ਵੀ ਸੁਣਾਈ ਨਹੀਂ ਦੇ ਰਹੀਆਂ ਸੀ। ਮੈਂ ਉਹਨਾਂ ਦੇ ਸਾਹਮਣੇ ਵੀ ਨਹੀਂ ਜਾ ਸਕਦੀ ਸੀ, ਕਿਉਂਕਿ ਮੇਰੇ ਪੁਲਿਸ ਦੀ ਵਰਦੀ ਪਾਈ ਹੋਈ ਸੀ। ਮੈਂ ਇੱਕ ਸਾਈਡ 'ਤੇ ਖੜ੍ਹ ਕੇ ਰਵੀ ਨੂੰ ਫੋਨ ਕੀਤਾ ਅਤੇ ਮੈਂ ਉਹਨੂੰ ਪੁੱਛਣ ਲੱਗੀ ਕਿ ਤੁਸੀਂ ਕਿੱਥੇ ਹੋ, ਤਾਂ ਉਹ ਮੈਨੂੰ ਕਹਿਣ ਲੱਗਾ ਮੈਂ ਤਾਂ ਘਰੇ ਹਾਂ। ਪਤਾ ਨਹੀਂ ਕਿਉਂ ਉਹ ਮੈਨੂੰ ਝੂਠ ਬੋਲ ਰਿਹਾ ਸੀ। ਮੈਂ ਕਿਹਾ ਠੀਕ ਆ, ਪਰ ਉਹਨੂੰ ਮੈਂ ਇਹ ਗੱਲ ਨਾ ਦੱਸੀ ਕਿ ਮੈਂ ਵੀ ਤੁਹਾਡੇ ਸਾਹਮਣੇ ਹੀ ਖੜ੍ਹੀ ਹਾਂ। ਪਰ ਮੈਨੂੰ ਇਹ ਗੱਲ ਦੀ ਸਮਝ ਨਹੀਂ ਆ ਰਹੀ ਸੀ ਕਿ ਇਹ ਦੋਵੇਂ ਇਕੱਠੇ ਇੱਦਾਂ ਕਿਵੇਂ ਖੜ੍ਹੇ ਨੇ, ਕਿਉਂਕਿ ਇਹ ਤਾਂ ਪਹਿਲਾਂ ਕਦੇ ਇੱਕ ਦੂਜੇ ਨੂੰ ਮਿਲੇ ਵੀ ਨਹੀਂ, ਕਿਉਂਕਿ ਮੇਰੇ ਮਾਮੇ ਦੀ ਕੁੜੀ ਮੇਰੇ ਸ਼ਗਨ 'ਤੇ ਵੀ ਨਹੀਂ ਆਈ ਸੀ। ਉਸ ਦਿਨ ਮੇਰੇ ਮਾਮੇ ਦੀ ਕੁੜੀ ਦਾ ਪੇਪਰ ਸੀ। ਖੜ੍ਹੇ ਖੜ੍ਹੇ ਅਚਾਨਕ ਉਹ ਮੇਰੇ ਪਿੱਛੇ ਲੱਗੇ ਟੇਬਲ 'ਤੇ ਆ ਕੇ ਬੈਠ ਗਏ। ਮੈਂ ਵੀ ਉੱਥੇ ਬੈਠੀ ਕੌਫੀ ਪੀ ਰਹੀ ਸੀ। ਮੈਨੂੰ ਇਸ ਗੱਲ ਦਾ ਵੀ ਡਰ ਸੀ ਕਿ ਕਿਤੇ ਉਹ ਮੈਨੂੰ ਵੇਖ ਹੀ ਨਾ ਲੈਣ, ਕਿਉਂਕਿ ਮੈਂ ਪਤਾ ਕਰਨਾ ਚਾਹੁੰਦੀ ਸੀ ਕਿ ਉਹ ਕੀ ਗੱਲਾਂ ਕਰ ਰਹੇ ਆ। ਉਹ ਇਸ ਤਰ੍ਹਾਂ ਗੱਲਾਂ ਕਰ ਰਹੇ ਸੀ ਜਿਵੇਂ ਇੱਕ ਦੂਜੇ ਨੂੰ ਬਹੁਤ ਟਾਈਮ ਪਹਿਲਾਂ ਦੇ ਜਾਣਦੇ ਹੋਣ। ਮੈਂ ਸੋਚ ਰਹੀ ਸੀ ਕਿ ਚੱਲ ਜੇ ਰਵੀ ਤੇ ਮਾਮੇ ਦੀ ਕੁੜੀ ਮਿਲਦੇ ਨੇ ਤਾਂ ਫਿਰ ਉਹ ਮੈਨੂੰ ਝੂਠ ਕਿਉਂ ਬੋਲ ਰਿਹਾ? ਉਹਨੂੰ ਮੈਨੂੰ ਦੱਸ ਦੇਣਾ ਚਾਹੀਦਾ ਸੀ।
ਮੇਰੇ ਮਾਮੇ ਦੀ ਕੁੜੀ ਉਹਨੂੰ ਕਹਿ ਰਹੀ ਸੀ ਕਿ ਹੁਣ ਤੂੰ ਜਲਦੀ ਜਲਦੀ ਵਿਆਹ ਕਰਵਾ ਲਾ ਤੇ ਆਪਣੀ ਜ਼ਮੀਨ ਜਾਇਦਾਦ ਦਾ ਮਾਲਕ ਬਣ ਜਾ। ਤਾਂ ਰਵੀ ਕਹਿ ਰਿਹਾ ਸੀ ਕਿ ਉਹ ਇੰਨੀ ਭੋਲੀ ਨਹੀਂ ਆ, ਉਹਨੇ ਇੰਨੀ ਜਲਦੀ ਮੇਰੇ ਨਾਮ ਆਪਣੀ ਜ਼ਮੀਨ ਨਹੀਂ ਕਰਵਾਉਣੀ। ਮੈਨੂੰ ਲੱਗ ਰਿਹਾ ਸੀ ਜਿਵੇਂ ਉਹ ਮੇਰੀਆਂ ਗੱਲਾਂ ਕਰ ਰਹੇ ਆ। ਤਾਂ ਮਾਮੇ ਦੀ ਕੁੜੀ ਕਹਿਣ ਲੱਗੀ ਕਿ ਇਹ ਤਾਂ ਤੇਰੀ ਹਿੰਮਤ ਆ, ਤੇਰੇ ਕੋਲੋਂ ਤਾਂ ਇੱਕ ਪੁਲਿਸ ਵਾਲੀ ਨਹੀਂ ਸੰਭਾਲੀ ਜਾ ਰਹੀ, ਇੰਨੀ ਪੈਸੇ ਵਾਲੀ ਕੁੜੀ ਤੇਰੇ ਪਿੱਛੇ ਲਗਾਈ ਆ, ਅਜੇ ਵੀ ਤੂੰ ਇੰਨੀ ਕੁ ਹਿੰਮਤ ਨਹੀਂ ਕਰ ਸਕਦਾ ਕਿ ਉਹਦੇ ਨਾਲ ਜਲਦੀ ਵਿਆਹ ਕਰਵਾ ਸਕੇ। ਉਹ ਤੇਰੀ ਇੰਨੀ ਗੱਲ ਵੀ ਨਹੀਂ ਮੰਨਦੀ, ਬੰਦੇ ਤਾਂ ਕੀ ਕੀ ਗੱਲਾਂ ਮਨਵਾ ਲੈਂਦੇ ਆ। ਰਵੀ ਕਹਿ ਰਿਹਾ ਸੀ ਕਿ ਮੈਂ ਤਾਂ ਸੋਚਿਆ ਸੀ ਕਿ ਹੋਟਲ ਵਿੱਚ ਚਲੇ ਜਾਂਦੇ ਹਾਂ ਤੇ ਉੱਥੇ ਇੱਕ ਰਾਤ ਉਹਦੇ ਨਾਲ ਬਿਤਾ ਲੈਨਾ, ਫਿਰ ਉਹਨੂੰ ਆਪਣੇ ਆਪ ਹੀ ਵਿਆਹ ਦੀ ਕਾਹਲੀ ਹੋ ਜਾਣੀ ਆ, ਪਰ ਉਹ ਤਾਂ ਉੱਥੇ ਜਾਣ ਲਈ ਵੀ ਨਹੀਂ ਮੰਨੀ ਤੇ ਤੂੰ ਹੀ ਉਹਨੂੰ ਇਸ ਗੱਲ ਲਈ ਮਨਾ ਕੇ ਵੇਖ ਲਾ। ਤਾਂ ਮਾਮੇ ਦੀ ਕੁੜੀ ਕਹਿ ਰਹੀ ਸੀ ਕਿ ਨਹੀਂ ਨਹੀਂ, ਮੇਰੀ ਉਹਦੇ ਨਾਲ ਨਹੀਂ ਬਣਦੀ, ਜੇ ਮੈਂ ਉਹਨੂੰ ਇਹ ਗੱਲ ਕਹੂੰ ਤਾਂ ਉਹਨੂੰ ਸ਼ੱਕ ਹੋ ਜਾਊਗਾ, ਇਸ ਕਰਕੇ ਇਹ ਗੱਲ ਤਾਂ ਸਿਰਫ ਤੂੰ ਹੀ ਉਹਦੇ ਨਾਲ ਕਰ ਸਕਦਾ। ਮੈਂ ਤਾਂ ਉਹਨਾਂ ਦੀਆਂ ਗੱਲਾਂ ਸੁਣ ਕੇ ਸੁੰਨ ਹੋਈ ਜਾ ਰਹੀ ਸੀ ਕਿ ਮੇਰੇ ਨਾਲ ਇੰਨੀ ਵੱਡੀ ਸਾਜ਼ਿਸ਼ ਕਰ ਰਹੇ ਆ। ਮੈਨੂੰ ਪਤਾ ਲੱਗ ਗਿਆ ਕਿ ਰਵੀ ਮੈਨੂੰ ਨਹੀਂ ਬਲਕਿ ਮੇਰੀ ਪ੍ਰਾਪਰਟੀ ਨੂੰ ਪਿਆਰ ਕਰਦਾ। ਮੇਰੇ ਉਹ ਗੱਲ ਦਿਮਾਗ ਵਿੱਚ ਆ ਗਈ ਜੋ ਮਾਮੇ ਨੇ ਦੱਸੀ ਸੀ ਕਿ ਇਹ ਸਾਰਾ ਟੱਬਰ ਕੰਜੂਸ ਆ, ਬੇਸ਼ੱਕ ਬੰਦੇ ਕੋਲੇ ਕਿੰਨੀ ਵੀ ਜਾਇਦਾਦ ਹੋਵੇ ਪਰ ਫਿਰ ਵੀ ਉਹ ਬੇਗਾਨੀ ਤੇ ਅੱਖ ਰੱਖਦਾ ਹੀ ਆ। ਹੁਣ ਮੈਨੂੰ ਸਮਝ ਲੱਗੀ ਸੀ ਕਿ ਉਹਨੂੰ ਮੇਰੀ ਪ੍ਰਾਪਰਟੀ ਨਾਲ ਕਿੰਨਾ ਪਿਆਰ ਆ, ਇਸ ਕਰਕੇ ਉਹ ਮੈਨੂੰ ਵਿਆਹ ਦੀ ਕਾਹਲੀ ਕਰ ਰਿਹਾ ਸੀ। ਉਹਨੂੰ ਇਹ ਸੀ ਕਿ ਜਲਦੀ ਜਲਦੀ ਵਿਆਹ ਹੋ ਜਾਵੇ ਤੇ ਸਾਰਾ ਕੁਝ ਮੇਰੇ ਨਾਮ ਹੋ ਜਾਵੇ। ਉਹ ਇਹ ਗੱਲ ਵੀ ਕਹਿ ਰਿਹਾ ਸੀ ਕਿ ਜੇ ਸਾਡਾ ਵਿਆਹ ਹੋ ਗਿਆ ਤਾਂ ਮੈਂ ਸਾਰਾ ਕੁਝ ਆਪਣੇ ਨਾਮ ਕਰਵਾ ਕੇ ਤਲਾਕ ਕਰ ਲੈਣਾ ਤੇ ਮੈਂ ਤਾਂ ਇੱਥੋਂ ਕੈਨੇਡਾ ਨਿਕਲ ਜਾਣਾ, ਮੈਂ ਤਾਂ ਉਹਨਾਂ ਦਾ ਘਰ ਜਵਾਈ ਬਣ ਕੇ ਕਦੇ ਨਾ ਰਹਾਂ। ਇਹਦਾ ਮਤਲਬ ਸੀ ਕਿ ਰਵੀ ਦੇ ਘਰ ਦੇ ਵੀ ਇਸ ਗੱਲ ਵਿੱਚ ਮੌਜੂਦ ਸੀ, ਉਹ ਵੀ ਨਾਲ ਰਲੇ ਸੀ। ਉਹਨਾਂ ਦੀਆਂ ਗੱਲਾਂ ਸੁਣ ਕੇ ਮੈਂ ਚੁੱਪਚਾਪ ਉੱਥੋਂ ਨਿਕਲ ਗਈ। ਮੈਨੂੰ ਪਤਾ ਮੈਂ ਘਰ ਕਿੱਦਾਂ ਪਹੁੰਚੀ। ਮੇਰਾ ਦਿਲ ਟੁੱਟ ਗਿਆ ਕਿਉਂਕਿ ਮੈਂ ਰਵੀ ਨੂੰ ਪਿਆਰ ਕਰਨ ਲੱਗ ਪਈ ਸੀ। ਮੈਂ ਘਰ ਆ ਕੇ ਮੰਮੀ ਨੂੰ ਕਿਹਾ ਕਿ ਫੋਨ ਕਰਕੇ ਮਾਮਾ ਜੀ ਨੂੰ ਘਰ ਬੁਲਾਓ, ਤਾਂ ਮੰਮੀ ਕਹਿਣ ਲੱਗੀ ਕੀ ਹੋਇਆ? ਤਾਂ ਮੈਂ ਉਹਨਾਂ ਨੂੰ ਕਿਹਾ ਕਿ ਮੈਂ ਮਾਮਾ ਜੀ ਦੇ ਆਏ ਤੋਂ ਤੁਹਾਨੂੰ ਸਾਰੀ ਗੱਲ ਦੱਸੂੰਗੀ, ਬਸ ਤੁਸੀਂ ਮਾਮਾ ਜੀ ਨੂੰ ਫੋਨ ਕਰਕੇ ਘਰ ਬੁਲਾਓ। ਮੰਮੀ ਨੇ ਮਾਮਾ ਜੀ ਨੂੰ ਫੋਨ ਕਰਕੇ ਬੁਲਾ ਲਿਆ ਤੇ ਮਾਮਾ ਜੀ ਇੱਕ ਘੰਟੇ ਦੇ ਵਿੱਚ ਵਿੱਚ ਸਾਡੇ ਘਰ ਆ ਗਏ ਤੇ ਮੈਂ ਸਾਰੀ ਗੱਲ ਮਾਮਾ ਜੀ ਨੂੰ ਦੱਸੀ ਤੇ ਮੈਂ ਇਹ ਵੀ ਦੱਸਿਆ ਕਿ ਉਹਨਾਂ ਦੀ ਕੁੜੀ ਰਵੀ ਦੇ ਨਾਲ ਮਿਲੀ ਹੋਈ ਆ। ਤਾਂ ਮਾਮਾ ਜੀ ਕਹਿਣ ਲੱਗੇ ਕਿ ਉਹ ਉਹਨੂੰ ਕਿੱਦਾਂ ਜਾਣਦੀ ਆ? ਮੈਂ ਕਿਹਾ ਇਹ ਤਾਂ ਮੈਨੂੰ ਨਹੀਂ ਪਤਾ, ਪਰ ਇੰਨਾ ਪਤਾ ਕਿ ਮੇਰੇ ਬਾਰੇ ਦੱਸ ਆਪਣੀ ਕੁੜੀ ਨੇ ਹੀ ਰਵੀ ਨੂੰ ਪਾਈ ਆ। ਤਾਂ ਮਾਮਾ ਜੀ ਬਹੁਤ ਗੁੱਸੇ 'ਚ ਆ ਗਏ। ਅਸੀਂ ਸਾਰੇ ਮਾਮੇ ਦੇ ਨਾਲ ਗੱਡੀ ਵਿੱਚ ਬੈਠ ਕੇ ਨਾਨਕੇ ਚਲੇ ਗਏ ਤੇ ਉੱਥੇ ਜਾ ਕੇ ਜਦੋਂ ਮਾਮੇ ਦੀ ਕੁੜੀ ਨਾਲ ਸਾਰੀ ਗੱਲ ਕੀਤੀ ਤਾਂ ਉਹ ਮੁੱਕਰ ਗਈ ਕਿ ਕੀ ਗੱਲਾਂ ਕਰੀ ਜਾ ਰਹੇ ਹੋ, ਬੇਸ਼ੱਕ ਮੈਂ ਇਹਦੇ ਨਾਲ ਜੈਲਸੀ ਕਰਦੀ ਹਾਂ ਪਰ ਮੈਨੂੰ ਇਸ ਰਿਸ਼ਤੇ ਬਾਰੇ ਕੁਝ ਵੀ ਨਹੀਂ ਪਤਾ, ਤੁਸੀਂ ਮੇਰੇ ਤੇ ਕਿੰਨੀ ਵੱਡੀ ਤੋਹਮਤ ਲਾ ਰਹੇ ਹੋ। ਤਾਂ ਮਾਮਾ ਜੀ ਨੇ ਆਪਣੀ ਕੁੜੀ ਦੇ ਦੋ ਚਾਰ ਲਫੇੜੇ ਮਾਰੇ ਤੇ ਮਾਮਾ ਜੀ ਨੇ ਕਹਿ ਦਿੱਤਾ ਕਿ ਮਨਾਉਣਾ ਤਾਂ ਮੈਨੂੰ ਆਉਂਦਾ, ਜੇ ਤੂੰ ਆਪ ਸਿੱਧਾ ਹੀ ਦੱਸ ਦੇਵੇਂਗੀ ਤਾਂ ਚੰਗੀ ਰਹੇਂਗੀ। ਦੋ ਚਾਰ ਲਫੇੜੇ ਖਾਣ ਤੋਂ ਬਾਅਦ ਉਹਨੇ ਸਾਰਾ ਕੁਝ ਸਾਨੂੰ ਦੱਸ ਦਿੱਤਾ ਤੇ ਕਹਿਣ ਲੱਗੀ ਹਾਂ ਉਹ ਮੇਰੇ ਨਾਲ ਕਾਲਜ ਵਿੱਚ ਪੜ੍ਹਦਾ ਸੀ ਤੇ ਮੈਂ ਹੀ ਉਹਨੂੰ ਇਹਦੇ ਬਾਰੇ ਦੱਸ ਪਾਈ ਸੀ ਕਿਉਂਕਿ ਉਹਨੇ ਸਾਰੀ ਇਹਦੀ ਪ੍ਰਾਪਰਟੀ ਆਪਣੇ ਨਾਮ ਕਰਵਾ ਕੇ ਇਹਨੂੰ ਛੱਡ ਦੇਣਾ ਸੀ। ਮੈਂ ਇਹਦੀ ਜ਼ਿੰਦਗੀ ਬਰਬਾਦ ਕਰਨਾ ਚਾਹੁੰਦੀ ਸੀ ਕਿਉਂਕਿ ਇਹ ਹਰ ਕੰਮ ਵਿੱਚ ਮੇਰੇ ਨਾਲੋਂ ਅੱਗੇ ਆ, ਤੁਸੀਂ ਸਾਰੇ ਇਹਦੀਆਂ ਤਾਰੀਫਾਂ ਕਰਦੇ ਰਹਿੰਦੇ ਹੋ।
ਇਹ ਗੱਲ ਮੇਰੇ ਕੋਲੋਂ ਬਰਦਾਸ਼ਤ ਨਹੀਂ ਹੁੰਦੀ ਸੀ। ਮੈਂ ਉਹਦੀਆਂ ਗੱਲਾਂ ਸੁਣ ਕੇ ਹੈਰਾਨ ਰਹਿ ਗਈ। ਉਹ ਮੇਰੀਆਂ ਨਜ਼ਰਾਂ ਵਿੱਚੋਂ ਡਿੱਗ ਗਈ। ਉਹ ਮੇਰੀ ਭੈਣ ਹੋ ਕੇ ਮੇਰੇ ਨਾਲ ਇੰਨੀ ਜੈਲਸੀ ਕਰਦੀ ਆ, ਮੈਂ ਕਦੇ ਸੋਚਿਆ ਵੀ ਨਹੀਂ ਸੀ। ਤਾਂ ਮੈਂ ਮਾਮਾ ਜੀ ਨੂੰ ਕਹਿ ਦਿੱਤਾ ਕਿ ਆਪਾਂ ਉੱਥੇ ਰਿਸ਼ਤਾ ਨਹੀਂ ਕਰਨਾ। ਤਾਂ ਮਾਮਾ ਜੀ ਕਹਿਣ ਲੱਗੇ, ਮੈਂ ਤਾਂ ਹੁਣ ਉੱਥੇ ਕਦੇ ਵੀ ਤੇਰਾ ਰਿਸ਼ਤਾ ਨਾ ਕਰਾਂ। ਮੈਂ ਤਾਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀ ਕਿ ਮੈਨੂੰ ਪਿੰਡ ਦੇ ਲੋਕਾਂ ਨੇ ਦੱਸਿਆ ਕਿ ਬੰਦੇ ਤਾਂ ਬਾਹਲੇ ਕੰਜੂਸ ਨੇ, ਉਹਨਾਂ ਨੂੰ ਸਾਡੀ ਪ੍ਰਾਪਰਟੀ ਤੱਕ ਮਤਲਬ ਸੀ। ਉਹਨੇ ਕਿੱਥੇ ਘਰ ਜਵਾਈ ਬਣ ਕੇ ਰਹਿਣਾ ਸੀ। ਉਹ ਮੇਰੀ ਪ੍ਰਾਪਰਟੀ ਆਪਣੇ ਨਾਮ ਕਰਵਾ ਕੇ ਮੈਨੂੰ ਤਲਾਕ ਦੇਣ ਨੂੰ ਫਿਰਦਾ ਸੀ। ਇਹ ਉਹਦਾ ਪਲਾਨ ਸੀ। ਹੈਰਾਨੀ ਦੀ ਗੱਲ ਇਹ ਸੀ ਕਿ ਉਹਦੇ ਘਰ ਦੇ ਵੀ ਇਸ ਗੱਲ ਵਿੱਚ ਉਹਦੇ ਨਾਲ ਰਲੇ ਹੋਏ ਸੀ। ਬੇਸ਼ੱਕ ਉਹਨਾਂ ਕੋਲ ਕਾਫੀ ਜ਼ਮੀਨ ਸੀ, ਪਰ ਫਿਰ ਵੀ ਉਹਨਾਂ ਨੂੰ ਸਬਰ ਨਹੀਂ ਸੀ। ਮਾਮਾ ਜੀ ਨੇ ਆਪਣੀ ਕੁੜੀ ਨੂੰ ਕਹਿ ਦਿੱਤਾ ਕਿ ਮੈਨੂੰ ਤੇਰੇ ਤੋਂ ਇਹ ਉਮੀਦ ਨਹੀਂ ਸੀ, ਤੈਨੂੰ ਤਾਂ ਆਪਣੀ ਭੈਣ ਦਾ ਤਰਸ ਕਰਨਾ ਚਾਹੀਦਾ ਸੀ, ਉਹਦੇ ਲਈ ਖੁਸ਼ ਹੋਣਾ ਚਾਹੀਦਾ ਸੀ ਕਿ ਉਹ ਇਕੱਲੀ ਨੇ ਸਭ ਕੁਝ ਕੀਤਾ ਤੇ ਉਹਨੂੰ ਆਪਣੇ ਸਹਾਰੇ ਦੀ ਲੋੜ ਆ। ਅਸੀਂ ਮੁੰਡੇ ਵਾਲਿਆਂ ਨਾਲ ਰਿਸ਼ਤਾ ਤੋੜ ਦਿੱਤਾ ਕਿਉਂਕਿ ਮੈਂ ਉਹਨਾਂ ਨੂੰ ਸਮਝਣ ਵਿੱਚ ਗਲਤੀ ਕਰ ਬੈਠੀ। ਤਾਂ ਰਵੀ ਨੇ ਵੀ ਦੱਸ ਦਿੱਤਾ ਕਿ ਮੈਨੂੰ ਤਾਂ ਤੇਰੇ ਮਾਮੇ ਦੀ ਕੁੜੀ ਨੇ ਇਹ ਗੱਲਾਂ ਕਹੀਆਂ ਸੀ ਕਿ ਉਹਨਾਂ ਦੀ ਪ੍ਰਾਪਰਟੀ ਆਪਣੇ ਨਾਮ ਕਰਵਾ ਲਈ, ਮੈਂ ਤਾਂ ਤੈਨੂੰ ਜਾਣਦਾ ਤੱਕ ਨਹੀਂ ਸੀ। ਉਹ ਸਾਡੀਆਂ ਬਹੁਤ ਮਿੰਨਤਾਂ ਕਰ ਰਿਹਾ ਸੀ ਤੇ ਉਹਨੂੰ ਇਹ ਸੀ ਕਿ ਇੱਕ ਵਾਰ ਰਿਸ਼ਤਾ ਹੋ ਜਾਵੇ, ਪਰ ਮੈਂ ਇਹੋ ਜਿਹੇ ਬੰਦੇ ਨਾਲ ਆਪਣੀ ਜ਼ਿੰਦਗੀ ਕਿੱਥੋਂ ਕੱਟ ਲੈਂਦੀ ਜਿਹਨੂੰ ਮੇਰੇ ਨਾਲ ਨਹੀਂ ਬਲਕਿ ਸ਼ੋਹਰਤ ਨਾਲ ਪਿਆਰ ਸੀ। ਉਸ ਦਿਨ ਤੋਂ ਬਾਅਦ ਅੱਜ ਤੱਕ ਮੈਂ ਆਪਣੇ ਮਾਮੇ ਦੀ ਕੁੜੀ ਨੂੰ ਕਦੇ ਵੀ ਨਹੀਂ ਬੁਲਾਇਆ ਤੇ ਨਾ ਹੀ ਮੈਂ ਉਹਨੂੰ ਕਦੇ ਬੁਲਾਵਾਂਗੀ, ਕਿਉਂਕਿ ਉਹਨੇ ਮੇਰੀ ਜ਼ਿੰਦਗੀ ਬਰਬਾਦ ਕਰਨ 'ਚ ਕੋਈ ਕਸਰ ਨਹੀਂ ਛੱਡੀ। ਉਸ ਦਿਨ ਤੋਂ ਬਾਅਦ ਮੇਰਾ ਤਾਂ ਵਿਆਹ ਦੇ ਨਾਮ ਤੋਂ ਯਕੀਨ ਹੀ ਉੱਠ ਗਿਆ। ਇਸ ਗੱਲ ਨੂੰ ਦੋ ਤਿੰਨ ਸਾਲ ਹੋ ਚੁੱਕੇ ਆ, ਪਰ ਅਜੇ ਤੱਕ ਮੈਂ ਆਪਣੇ ਵਿਆਹ ਬਾਰੇ ਨਹੀਂ ਸੋਚਿਆ। ਜੇ ਰੱਬ ਨੇ ਚਾਹਿਆ ਤਾਂ ਮੈਨੂੰ ਕੋਈ ਚੰਗਾ ਮੁੰਡਾ ਮਿਲ ਜੂਗਾ, ਪਰ ਅਜੇ ਮੈਂ ਇਸ ਬਾਰੇ ਕੁਝ ਵੀ ਨਹੀਂ ਸੋਚਣਾ ਚਾਹੁੰਦੀ, ਕਿਉਂਕਿ ਮੈਂ ਇਕੱਲੀ ਵੀ ਆਪਣੀ ਲਾਈਫ 'ਚ ਬਹੁਤ ਖੁਸ਼ ਹਾਂ। ਮੈਨੂੰ ਇੱਕ ਗੱਲ ਦੀ ਸਮਝ ਲੱਗ ਗਈ ਕਿ ਲੋਕ ਇਨਸਾਨ ਨਾਲੋਂ ਜ਼ਿਆਦਾ ਪੈਸੇ ਨੂੰ ਪਿਆਰ ਕਰਨ ਲੱਗ ਪਏ ਆ, ਪਿਆਰ ਨਾਮ ਦੀ ਚੀਜ਼ ਹੈ ਹੀ ਨਹੀਂ। ਤਾਂ ਇਹ ਸੀ ਅੱਜ ਦੀ ਸਟੋਰੀ। ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ, ਕਮੈਂਟ 'ਚ ਜ਼ਰੂਰ ਦੱਸਣਾ। ਹੋਰ ਨਵੀਆਂ-ਨਵੀਆਂ ਸਟੋਰੀਜ਼ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ, ਸਟੋਰੀ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ।